ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਸੰਬੰਧ 'ਚ ਇੱਕ ਸੱਦਾ ਪੱਤਰ।
ਮਿੱਠਾ ਸਿੰਘ ਜੀ,
ਉਹ ਬੱਲੇ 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 ਬੱਲੇ, ਹਰਪ੍ਰੀਤ ਜੀ, ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ।
ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ, ਸਤਿ ਸ੍ਰੀ ਅਕਾਲ।
ਕਿਆ ਬਾਤ ਹੈ। ਬੈਠੋ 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 ਬੈਠੋ।
ਬੈਠੇ ਜੀ, ਬੈਠੇ ਜੀ।
ਹਾਂ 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 ਹਾਂ, ਲਹਿਰਾਂ ਬਹਿਰਾਂ ਹੋ ਗਈਆਂ ਕਿ?
ਹੋਰ ਸੁਣਾਓ ਮਿੱਠਾ ਸਿੰਘ ਜੀ?
ਬਹੁਤ ਵਧੀਆ, ਬਹੁਤ ਵਧੀਆ, ਉੱਪਰ ਵਾਲੇ ਦੀ ਮਿਹਰ ਆ, ਮਿਹਰ ਚਾਹੀਦੀ ਆ।
ਚਲੋ ਮਿਹਰ ਚਾਹੀਦੀ ਹੈ ਜੀ।
ਹੋਰ ਡਾਕਟਰ ਸਾਹਿਬ ਆਏ ਆ ਹੈਂ,
ਜੀ
ਸਤਿ ਸ੍ਰੀ ਅਕਾਲ।
ਕਰਾਓ ਇਹਨਾਂ ਨਾਲ ਜਾਣ ਪਛਾਣ ਪਹਿਲਾਂ।
ਡਾਕਟਰ ਸਾਹਿਬ ਨਾਲ ਡਾਕਟਰ ਹਰਕੀਰਤ ਸਿੰਘ ਤੇ ਆਪਣੇ ਲੁਧਿਆਣੇ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਜਿਹੜੀ, ਉੱਥੇ ਡਾਕਟਰ ਸਾਹਿਬ ਜਿਹੜੇ ਮਿੱਠਾ ਸਿੰਘ ਜੀ ਪਸ਼ੂ ਪਰਜੀਵੀ ਜਿਹੜੇ ਹੁੰਦੇ ਮੱਖੀਆਂ, ਮੱਛਰ ਜਾਂ ਅੰਦਰੂਨੀ ਜਿਹੜੇ ਆ, ਉਸ ਵਿਭਾਗ ਦੇ ਵਿੱਚ ਪ੍ਰੋਫੈਸਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ।
ਜੀ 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 ਜੀ, ਆ ਤੰਗ ਕਰਦੇ ਜਿਹੜੇ ਪਸ਼ੂਆਂ ਨੂੰ। ਹਾਂ ਹਾਂ ਹਾਂ, ਕਿਆ ਬਾਤ, ਕਿਆ ਬਾਤ।
ਤੇ ਅੱਜ ਉਹੋ ਜਿਹੀ ਗਿਆਨ ਚਰਚਾ ਤੁਸੀਂ ਜਿਹੜੀ ਮਰਜ਼ੀ ਛੇੜਿਓ ਇਹਨਾਂ ਨਾਲ।
ਛੇੜਾਂਗੇ ਜੀ, ਛੇੜਾਂਗੇ, ਕਿਉਂ ਨਹੀਂ ਛੇੜਨਾ। ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ, ਧੰਨਵਾਦ ਮਿੱਠਾ ਸਿੰਘ ਜੀ, ਧੰਨਵਾਦ, ਧੰਨਵਾਦ ਜੀ।
ਇਹਨਾਂ ਨਾਲ ਵੀ ਗੱਲਬਾਤ ਪੂਰੀ ਕਰਦੇ ਹਾਂ।
ਜੀ ਜੀ, ਵਧੀਆ ਮਿੱਠਾ ਸਿੰਘ ਜੀ।
ਤੁਸੀਂ ਸੁਣਾਓ, ਇਹ ਰੰਗ ਬੜਾ ਲਾਲ ਨਜ਼ਰ ਆਉਂਦਾ ਪਿਆ ਅੱਜ, ਪੱਗ ਕਰਕੇ ਆ ਕਿ ਹੈ ਉਹ ਲਾਲ ਹੋ ਗਿਆ?
ਨਹੀਂ ਮਿੱਠਾ ਸਿੰਘ ਜੀ, ਇੱਕ ਤਾਂ ਸੱਜਣਾਂ ਨੂੰ ਵੇਖ ਕੇ ਜਿਹੜੀ ਖੁਸ਼ੀ ਆਉਂਦੀ ਹੈ ਨਾ, ਉਹਦੇ ਨਾਲ ਵੀ ਲਾਲੀ ਵੱਧਦੀ ਆ।
ਹਾਂ ਹਾਂ,
ਹੂੰ ਹੂੰ
ਤੇ
ਇਹ ਗੱਲ ਸਹੀ ਆ।
ਹੂੰ
ਦੂਜਾ ਵੇਖੋ ਆ ਹੱਸਦਿਆਂ ਤੁਹਾਡਾ ਵੀ ਅੱਗੇ ਨਾਲੋਂ ਰੰਗ ਲਾਲ ਹੋ ਗਿਆ, ਜਾਂ ਕੋਈ ਹੋਰ ਗੱਲ ਵੀ ਆ ਵਿੱਚ ਮੈਨੂੰ ਲੱਗਦੀ।
ਨਹੀਂ ਮੇਰਾ ਹੋ ਗਿਆ। ਹਾਂ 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 ਹਾਂ, ਮੈਂ ਨਾ ਜਦੋਂ ਸ਼ੀਸ਼ਾ ਵੇਖਦਾ ਤੇ ਦੇਖ ਲੈਣਾ ਵੀ ਹੁਣ ਕੀ, ਮੈਂ ਜਦੋਂ ਮੇਰਾ ਚਿਹਰਾ ਕੋਈ ਗੰਧਲਾ ਜਿਹਾ ਨਜ਼ਰ ਆਵੇ ਨਾ, ਮੈਂ ਸ਼ੀਸ਼ਾ ਨਹੀਂ ਸਾਫ਼ ਕਰਦਾ।
ਹਾਂਜੀ ਜੀ, ਅੱਛਾ,
ਸ਼ੀਸ਼ਾ ਸਾਫ਼ ਕਰਨ ਨਾਲ ਚਿਹਰਾ ਨਹੀਂ ਸਾਫ਼ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ,
ਮੈਂ ਫਿਰ ਵੇਖਦਾ ਵੀ ਮੇਰੇ ਚਿਹਰੇ 'ਚ ਕੋਈ ਕਮੀ ਆ।
ਠੀਕ ਹੈ
ਫਿਰ ਉਹ ਜਿਹੜੇ ਸਾਡੇ ਕੋਲ ਮਾਹਰ ਆਉਂਦੇ ਆ, ਜਿਹੜੀਆਂ ਗੱਲਾਂ ਸਾਡੇ ਨਾਲ ਕਰਦੇ ਆ, ਅਸੀਂ ਉਹਨਾਂ ਤੇ ਅਸਰ ਕਰਦੇ।
ਜੀ।
ਮੈਂ ਅੱਜ ਕੱਲ੍ਹ ਨਾ ਆਪਣੇ ਖਾਣ ਪੀਣ 'ਚ ਆਪਣਾ ਮੂਲ ਅਨਾਜ ਸ਼ਾਮਲ ਕੀਤਾ।
ਹਾਂ, ਅੱਛਾ, ਆ ਜਿਹੜਾ ਮਿਲਟਸ ਸਾਲ ਮਨਾ ਰਹੇ ਆ।
ਮਿਲਟਸ, ਰੱਬ ਤੁਹਾਡਾ ਭਲਾ ਕਰੇ, ਮੋਟਾ ਅਨਾਜ ਕਹਿ ਦਿੰਦੇ ਆ।
ਅੱਛਾ ਅੱਛਾ ਅੱਛਾ, ਠੀਕ ਆ, ਮੋਟੇ ਅਨਾਜ ਵੀ ਜਿਹਨਾਂ ਨੂੰ।
ਆ ਦੇਖੋ, ਸਾਡਾ ਬਚਪਨ ਤੇ ਉਹਨਾਂ ਅਨਾਜਾਂ ਨਾਲ ਹੀ ਬੀਤਿਆ ਆ, ਹੈ ਨਾ?
ਜੀ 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 ਜੀ, ਹਾਂ ਬਿਲਕੁਲ ਜੀ ਬਿਲਕੁਲ।
ਸਤਨਾਜਾ ਖਾਂਦੇ ਰਹੇ ਹਾਂ ਅਸੀਂ, ਹੈ ਨਾ? ਪਰ ਹੁਣ ਵਿੱਚ
ਆ ਸਾਰੇ ਜੌਂ, ਬਾਜਰਾ, ਰਾਗੀ।
ਹਰ ਚੀਜ਼, ਕੌਂਦਰਾ, ਹਰ ਚੀਜ਼ ਜਿਹੜੀ ਆ, ਉਹਦੇ ਨਾਲ ਨਾ ਜਦੋਂ ਮਾਹਰ ਦੱਸਦੇ ਆ ਵੀ ਇਹਦੇ ਨਾਲ ਆਹ ਫਾਇਦੇ ਹੁੰਦੇ ਆ, ਆਹ ਫਾਇਦੇ ਹੁੰਦੇ ਆ, ਡਾਕਟਰ ਵੀ ਆਂਦੇ ਆ ਅੱਜ ਕੱਲ੍ਹ,
ਜੀ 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 ਜੀ, ਬਿਲਕੁਲ ਬਿਲਕੁਲ ਮਿੱਠਾ ਸਿੰਘ ਜੀ।
ਹੈਂ।
ਹਾਂਜੀ।
ਇਸ ਕਰਕੇ ਸਾਡੀ ਖੁਰਾਕ ਦਾ ਹਿੱਸਾ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਮਿੱਠਾ ਸਿੰਘ ਜੀ, ਵੇਖੋ ਸਾਡੀ ਖੁਰਾਕ ਦਾ ਪੱਕਾ ਹਿੱਸਾ ਸੀ, ਪਰ ਹੌਲੀ ਹੌਲੀ ਅਸੀਂ ਵਿਸਾਰ ਦਿੱਤੀਆਂ।
ਵਿਸਾਰ
ਤੇ ਉਹ ਗੱਲ ਉਹੋ ਹੀ ਹੁੰਦੀ ਆ ਵੀ ਜਿਵੇਂ ਉਹ ਇੱਕ ਲੋਕਲ ਟ੍ਰੇਨ ਜਿਹੜੀ ਆ ਨਾ ਪਿੱਛੇ ਪੈ ਜੇ ਤੇ ਮੁੜ ਕੇ ਜਿਹੜੀ ਦੂਜੀ ਅੱਗੇ ਲੰਘ ਜਾਂਦੀ ਆ, ਉਸੇ ਤਰੀਕੇ ਨਾਲ ਹੋਇਆ ਵੀ ਅਸੀਂ ਇਹ ਭੁੱਲ ਬੈਠੇ ਆ।
ਬਸ ਉਹ ਐਸੀ ਪਿੱਛੇ ਰਹੀ, ਉਹ ਇੱਕ ਸਟੇਸ਼ਨ ਤੇ ਹੀ ਖੜ ਗਈ।
ਹਾਂ ਹਾਂ, ਜਦੋਂ ਕਿ ਗੁਣ ਬਣੇ ਇਹਨਾਂ ਅਨਾਜਾਂ ਦੇ ਵਿੱਚ।
ਹਾਂ, ਇਹ ਤੇ ਹੈ ਜੀ।
ਹਾਂ ਜੀ,
ਦੂਜਾ ਇਹਦਾ ਫਾਇਦਾ ਤੁਸੀਂ ਵੇਖੋ ਵੀ ਮਾਹਰ ਜੋ ਜਿਨ੍ਹਾਂ ਨੇ ਟੈਸਟਿੰਗ ਕੀਤੀ ਹੈ ਇਹਨਾਂ ਤੇ, ਜਿਨ੍ਹਾਂ ਨੇ ਤਜਰਬੇ ਕੀਤੇ ਆ, ਉਹ ਆਂਦੇ ਆ ਬਈ ਇਹ ਫਸਲ ਜਿਹੜੀ ਆ ਨਾ 21 ਕੇ 22 ਗੁਣਾ ਘੱਟ ਪਾਣੀ ਲੈਂਦੀ ਆ ਬਾਕੀ ਫਸਲਾਂ ਨਾਲੋਂ।
ਲੈਂਦੀ ਜੀ ਬਿਲਕੁਲ ਠੀਕ ਗੱਲ ਹੈ ਜੀ, ਠੀਕ ਗੱਲ ਹੈ।
ਮਤਲਬ ਬਾਕੀ ਫਸਲਾਂ ਜਿਹੜੀਆਂ ਅਸੀਂ ਇੱਕ ਸਾਲ 'ਚ ਪਾਣੀ ਜਾਈ ਕਰਦੇ ਆ, ਇਹ 21 22 ਸਾਲ ਫਸਲ ਲੈ ਸਕਦੇ ਹਾਂ ਅਸੀਂ।
ਲੈ ਸਕਦੇ ਜੀ, ਲੈ ਸਕਦੇ।
ਹੂੰ।
ਤੇ ਜੇ ਦੋਵਾਂ ਪੱਖਾਂ ਤੋਂ ਸਾਨੂੰ ਜੇ ਇਹਦਾ ਫਾਇਦਾ ਹੁੰਦਾ ਆ, ਹਾਂ, ਵਾਤਾਵਰਨ ਵੱਲੋਂ ਵੀ ਪਾਣੀ ਬਚਾਉਂਦਾ, ਸਾਰਾ ਕੁਝ ਕਰਦਾ, ਤੇ ਸਾਨੂੰ ਅਪਣਾ ਲੈਣਾ ਚਾਹੀਦਾ।
ਹਾਂ, ਸਿਹਤ ਵੱਲੋਂ ਵੀ ਤੇ ਵਾਤਾਵਰਨ ਵੱਲੋਂ ਵੀ। ਹਾਂ ਹਾਂ, ਅਪਣਾਉਣਾ ਚਾਹੀਦਾ ਜੀ।
ਬਿਲਕੁਲ ਬਿਲਕੁਲ ਅਪਣਾਉਣਾ ਚਾਹੀਦਾ।
ਜਿਹੜੀ ਚੀਜ਼ ਨੁਕਸਾਨ ਨਹੀਂ ਕਰਦੀ,
ਜੀ
ਹਾਂਜੀ।
ਹੈ ਨਾ? ਉਹ ਆਂਦੇ ਹੁੰਦੇ ਜੀ, ਕਹਿੰਦੇ ਵਾਕਫੀਅਤ ਦਾ ਬਹੁਤ ਵੱਡਾ ਫਾਇਦਾ।
ਜੀ
ਦੂਜਾ ਕਹਿੰਦਾ ਕੀ ਫਾਇਦਾ? ਕਹਿੰਦਾ ਵਾਕਫੀਅਤ ਦਾ ਫਾਇਦਾ ਇਹ ਵੀ ਇਹਦਾ ਨੁਕਸਾਨ ਕੋਈ ਨਹੀਂ,
ਜੀ ਜੀ
ਹੂੰ।
ਹੈ ਨਾ ਵੀ।
ਜੀ, ਠੀਕ ਹੈ ਜੀ। ਮਿੱਠਾ ਸਿੰਘ ਜੀ, ਵਾਕਫੀ ਦੀ ਗੱਲ ਤੋਂ ਵੇਖੋ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੇਖੋ ਵੀ ਕੱਲਾ ਇਸ ਅਨਾਜ ਦਾ ਸਿਰਫ ਇਹ ਨਹੀਂ ਵੀ ਆਟਾ ਹੀ ਆ, ਬੜੀਆਂ ਚੀਜ਼ਾਂ ਬਣਦੀਆਂ ਜੇ ਇਹਦੀਆਂ, ਮਿੱਠੀਆਂ, ਨਮਕੀਨ, ਜਿਹੜੀਆਂ ਮਰਜ਼ੀ ਬਣਾ ਲਓ ਤੁਸੀਂ।
ਜੀ ਜੀ ਜੀ, ਹਾਂ ਹਾਂ ਹਾਂ, ਬਹੁਤ ਬਹੁਤ ਬਿਸਕੁਟ ਬਣਦੇ, ਬਣਾ ਲਓ।
ਹਾਂ
ਦੇਖੋ, ਹੈ ਤੇ ਕਿਸੇ ਤਰੀਕੇ ਦੀ ਖਾਣ ਵਾਲੀ ਚੀਜ਼ ਆ ਨਾ।
ਬਿਲਕੁਲ।
ਨਵੇਂ ਜਿਹੜੇ ਸਾਡੇ ਨੌਜਵਾਨ ਕਿਸਾਨ ਹੈਗੇ ਨਾ, ਉਹ ਹੁਣ ਇਹਨਾਂ ਚੀਜ਼ਾਂ 'ਤੇ ਤਜਰਬੇ ਕਰਦੇ, ਉਹਨਾਂ ਨੇ ਘਰ ਦੇ ਵਿੱਚ ਇਹਨਾਂ ਦੇ ਵਪਾਰਕ ਪੱਧਰ ਤੇ ਇਹਨਾਂ ਚੀਜ਼ਾਂ ਨੂੰ ਬਣਾ ਕੇ ਇਹ ਵੇਚ ਰਹੇ।
ਜੀ ਜੀ, ਠੀਕ ਹੈ ਜੀ।
ਭਾਅ ਆਏ ਆ ਜੀ ਮੰਡੀਆਂ ਦੇ।
ਸੁਣਾਓ ਜੀ, ਸੁਣਾਓ ਜੀ।
ਸੁਣਾਓ ਜੀ।
ਲਓ ਜੀ, ਭਾਅ ਇਸ ਤਰ੍ਹਾਂ ਮੰਡੀਆਂ ਦੇ ਆਏ ਆ ਵੀ ਆਲੂ ਜਿਹੜਾ ਜਲੰਧਰ ਵਿਕਿਆ 560 ਰੁਪਏ ਕੁਇੰਟਲ, ਲੁਧਿਆਣਾ 800 ਰੁਪਏ, ਫਾਜ਼ਿਲਕਾ 1550 ਰੁਪਏ, ਪਟਿਆਲਾ 1300 ਰੁਪਏ, ਮਾਨਸਾ 1100 ਰੁਪਏ ਤੇ ਫਿਰੋਜ਼ਪੁਰ 1150 ਰੁਪਏ।
ਜੀ।
ਪਿਆਜ਼ ਅੱਜ ਵਿਕਿਆ ਜੀ ਜਲੰਧਰ 1300 ਰੁਪਏ, ਲੁਧਿਆਣੇ ਵੀ 1300 ਰੁਪਏ, ਫਾਜ਼ਿਲਕਾ 1500 ਰੁਪਏ, ਪਟਿਆਲਾ 2200 ਰੁਪਏ ਭਾਅ ਰਿਹਾ ਹਰਪ੍ਰੀਤ ਜੀ, ਮਾਨਸਾ 1650 ਰੁਪਏ, ਫਿਰੋਜ਼ਪੁਰ 1600 ਰੁਪਏ।
ਜੀ, ਠੀਕ ਹੈ ਜੀ।
ਜਲੰਧਰ ਟਮਾਟਰ ਵਿਕਿਆ ਆ 1400 ਰੁਪਏ ਕੁਇੰਟਲ, ਲੁਧਿਆਣੇ 2500 ਰੁਪਏ, ਫਾਜ਼ਿਲਕਾ ਵੀ 2500 ਰੁਪਏ ਭਾਅ ਰਿਹਾ ਜੀ, ਪਟਿਆਲਾ 1000 ਰੁਪਏ, ਮਾਨਸਾ 1800 ਰੁਪਏ ਤੇ ਫਿਰੋਜ਼ਪੁਰ 1700 ਰੁਪਏ।
ਠੀਕ ਹੈ ਜੀ।
ਇਹ ਸੀ ਟਮਾਟਰ। ਗਾਜਰ ਜਿਹੜੀ ਅੱਜ ਵਿਕੀ ਆ ਜਲੰਧਰ 700 ਰੁਪਏ, ਲੁਧਿਆਣਾ 800 ਰੁਪਏ ਕੁਇੰਟਲ, ਫਾਜ਼ਿਲਕਾ 1000 ਰੁਪਏ ਕੁਇੰਟਲ, ਪਟਿਆਲਾ 900 ਰੁਪਏ, ਮਾਨਸਾ ਤੇ ਫਿਰੋਜ਼ਪੁਰ 1200 ਰੁਪਏ ਭਾਅ ਰਿਹਾ ਜੀ।
ਜੀ।
ਹਰੇ ਮਟਰ ਅੱਜ ਵਿਕੇ ਆ ਜਲੰਧਰ 2700 ਰੁਪਏ, ਲੁਧਿਆਣਾ 3400 ਰੁਪਏ, ਫਾਜ਼ਿਲਕਾ 3000 ਰੁਪਏ, ਪਟਿਆਲਾ 2600 ਰੁਪਏ, ਮਾਨਸਾ 4500 ਰੁਪਏ ਤੇ ਫਿਰੋਜ਼ਪੁਰ ਭਾਅ ਚੰਗਾ ਮਿਲਿਆ ਜੀ ਹਰੇ ਮਟਰਾਂ ਦਾ 5200 ਰੁਪਏ ਕੁਇੰਟਲ ਦੇ ਹਿਸਾਬ ਨਾਲ,
ਅੱਛਾ ਜੀ, ਇੱਥੇ ਤਾਂ ਦੂਣ ਦੂਣ ਹੋ ਗਿਆ ਜੀ।
ਹੈ ਨਾ। ਤੇ ਡਾਕਟਰ ਸਾਹਿਬ,
ਕਰੋ ਫਿਰ।
ਇਹ ਜਿਹੜੇ ਡਾਕਟਰ ਸਾਹਿਬ ਨਾਲ ਤੁਸੀਂ ਜਿਹੜੀ ਕੀਤੀ ਆ ਵੀ ਇਹ ਪ੍ਰੋਫੈਸਰ ਆ, ਜਿਹੜੇ ਪਰਜੀਵੀ ਹੁੰਦੇ ਨੁਕਸਾਨ ਕਰਦੇ ਉਹਨਾਂ ਦਾ, ਹੈ ਨਾ।
ਜੀ ਜੀ। ਜੀ ਜੀ ਜੀ।
ਤੇ ਡਾਕਟਰ ਸਾਹਿਬ ਨਾਲ ਫਿਰ ਅੱਜ ਇਸੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ ਪਸ਼ੂਆਂ ਦਾ ਬਾਹਰੀ ਪਰਜੀਵੀਆਂ ਤੋਂ ਬਚਾਅ
ਬਿਲਕੁਲ ਜੀ, ਬਿਲਕੁਲ, ਮਾਹਰ ਨੇ ਪੂਰੇ। ਠੀਕ ਹੈ ਜੀ। ਜੀ ਜੀ ਜੀ।
ਕਿਵੇਂ ਅਸੀਂ ਕਰਨਾ ਹੈ। ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਨੂੰ ਅੱਜ ਦੇ ਵਿਸ਼ੇ ਤੇ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ 0181 281 42 61 ਤੇ ਸਾਡਾ ਦੂਜਾ ਨੰਬਰ ਹੈ 0181 281 42 64।
ਜੀ।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ ਤੇ ਡਾਕਟਰ ਸਾਹਿਬ ਬੈਠੇ ਨੇ ਹਰਕੀਰਤ ਜੀ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਇਹ ਤੋਂ ਪਹਿਲਾਂ ਵੀ ਅਸੀਂ ਪੂਰੇ ਗੱਲਬਾਤ ਕਰੀਏ ਤੁਹਾਡੇ ਨਾਲ, ਸਭ ਤੋਂ ਪਹਿਲੇ ਥੋੜੇ ਲਫ਼ਜ਼ਾਂ 'ਚ ਸਾਨੂੰ ਇਹ ਦੱਸ ਛੱਡੋ ਵੀ ਇਹ ਪਰਜੀਵੀ ਇਹ ਹੁੰਦੇ ਕੀ ਆ?
ਹਾਂਜੀ ਮਿੱਠਾ ਸਿੰਘ ਜੀ। ਹਾਂਜੀ ਮਿੱਠਾ ਸਿੰਘ ਜੀ, ਜੇ ਆਪਾਂ ਗੱਲ ਕਰੀਏ ਪਰਜੀਵੀਆਂ ਦੀ, ਤਾਂ ਪਰਜੀਵੀ ਦੀ ਜਿਹੜੀ ਪਰਿਭਾਸ਼ਾ ਉਹਦੇ ਨਾਂ 'ਚ ਹੀ ਛਪੀ ਹੋਈ ਆ। ਪਰ ਦਾ ਮਤਲਬ ਪਰਾਇਆ, ਜੀਵੀ ਦਾ ਮਤਲਬ ਜੀਵ।
ਜੀ
ਸੋ ਪਰਜੀਵੀ ਉਹ ਛੋਟੇ-ਛੋਟੇ ਜੀਵ ਨੇ ਜਿਹੜੇ ਆਪਣੇ ਜੀਵਨ ਦੇ ਨਿਰਵਾਹ ਦੇ ਲਈ ਜਾਨਵਰਾਂ ਤੇ ਨਿਰਭਰ ਕਰਦੇ ਨੇ, ਉਹਨਾਂ ਤੋਂ ਖੁਰਾਕ ਲੈਂਦੇ ਨੇ ਤੇ ਉਹਨਾਂ 'ਚ ਰੋਗ ਫੈਲਾ ਕੇ ਜਿਹੜਾ ਵਾ ਜਾਨਵਰਾਂ ਦਾ ਜਿਹੜਾ ਨੁਕਸਾਨ ਇਹ ਪਰਜੀਵੀ ਕਰਦੇ ਨੇ।
ਹਾਂ, ਮਤਲਬ ਖੁਰਾਕ ਉਹਨਾਂ ਦੀ ਖਾ ਕੇ ਉਹਨਾਂ ਨੂੰ ਹੀ ਨੁਕਸਾਨ ਦਿੰਦੇ ਆ।
ਹਾਂਜੀ,
ਹਾਂ ਜੀ,
ਜੀ।
ਜੇ ਤੁਸੀਂ ਬਹੁਤ ਸੌਖੇ ਸ਼ਬਦਾਂ 'ਚ ਇਹਨੂੰ ਸਮਝਣਾ ਹੋਵੇ ਤੇ ਜਿਵੇਂ ਕਿਸੇ ਲੱਕੜ ਨੂੰ ਸਿਉਂਕ ਲੱਗ ਜਾਂਦੀ ਆ ਤੇ ਜਿਹੜੀ ਸਿਉਂਕ ਜਿਵੇਂ ਅੰਦਰੋਂ ਅੰਦਰੀ ਖਤਮ ਕਰ ਦਿੰਦੀ ਆ ਲੱਕੜ ਨੂੰ, ਉਵੇਂ ਪਰਜੀਵੀ ਜਿਹੜੇ ਹੁੰਦੇ ਜਦੋਂ ਜਾਨਵਰ ਦੇ ਸਰੀਰ ਦੇ ਉੱਤੇ ਹੁੰਦੇ ਨੇ ਜਾਂ ਜਾਨਵਰ ਦੇ ਸਰੀਰ ਦੇ ਅੰਦਰ ਹੁੰਦੇ ਨੇ, ਤੇ ਇਹ ਜਿਹੜੀ ਜਾਨਵਰਾਂ ਦੇ ਖੁਰਾਕੀ ਤੱਤ ਹੁੰਦੇ ਆ ਉਹਨਾਂ ਨੂੰ ਇਹ ਜਜ਼ਬ ਕਰ ਲੈਂਦੇ ਆ ਆਪਣੇ ਵੱਲ, ਤੇ ਜਾਨਵਰ ਜਿਹੜਾ ਵਾ ਹੌਲੀ ਹੌਲੀ ਸੋਕੇ ਦਾ ਜਾਂਦਾ, ਸਰੀਰ ਦਾ ਬਿਲਕੁਲ ਨੁਕਸਾਨ ਕਰਦੇ ਆ, ਉਹਨਾਂ 'ਚ ਰੋਗ ਫੈਲਾਉਂਦੇ ਨੇ ਤੇ ਜਦੋਂ ਬਹੁਤ ਜ਼ਿਆਦਾ ਮਾਤਰਾ 'ਚ ਹੋ ਜਾਣ ਤੇ ਜਾਨਵਰ ਦੀ ਜਿਹੜੀ ਮੌਤ ਵੀ ਹੋ ਜਾਂਦੀ ਹੈ।
ਹਾਂ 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 ਜੀ ਜੀ, ਹਾਂ ਹਾਂ ਹਾਂ, ਸਰੀਰ ਦਾ ਵੀ ਨੁਕਸਾਨ ਕਰਦੇ ਆ। ਹਾਂ, ਓ ਹੋ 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 ਹੋ,
ਜਿਵੇਂ ਮਿੱਠਾ ਸਿੰਘ ਜੀ, ਲੱਕੜ ਤੇ ਆਪਾਂ ਵੇਖਿਆ ਉੱਤੇ ਸਿੱਕੜ ਜਿਹਾ ਰਹਿ ਜਾਂਦਾ ਹੈ, ਅੰਦਰੋਂ ਸਾਰੀ ਪੋਲੀ ਹੋ ਜਾਂਦੀ ਹੈ।
ਆ ਅੰਦਰੋਂ ਉਹ ਮਾੜਾ ਜਿਹਾ ਹੱਥ ਮਾਰੋ ਡਿੱਗ
ਬਿਲਕੁਲ,
ਆ
ਪੈਂਦੀ ਆ।
ਹਾਂਜੀ,
ਆ ਆ
ਹਾਂ, ਬਿਲਕੁਲ ਗੱਲ ਸਹੀ ਆ ਤੁਹਾਡੀ। ਇਹ ਇਸੇ ਤਰ੍ਹਾਂ ਪਰਜੀਵੀ ਪਸ਼ੂਆਂ ਦਾ ਨੁਕਸਾਨ
ਜੀ ਜੀ।
ਨੁਕਸਾਨ ਕਰਦੇ।
ਕਰਦੇ। ਜੀ ਜੀ
ਤੇ ਡਾਕਟਰ ਹਰਕੀਰਤ ਸਿੰਘ ਜੀ, ਜਦੋਂ ਪਰਜੀਵੀ ਦੀ ਆਪਾਂ ਗੱਲ ਕਰਦੇ ਹਾਂ ਤੇ ਵੇਖੋ ਕੋਈ ਇੱਕ ਤਾਂ ਪਰਜੀਵੀ ਹੁੰਦਾ ਨਹੀਂ ਹੋਣਾ, ਗਾਂਹ ਇਹਨਾਂ ਦੀ ਅੱਗੋਂ ਕੋਈ ਨਸਲਾਂ ਪੁਸ਼ਤਾਂ ਕਿਸਮਾਂ ਹੁੰਦੀਆਂ ਹੋਣੀਆਂ।
ਹਾਂਜੀ
ਉਹ ਫਿਰ ਕਿਹੜੇ ਕਿਹੜੇ ਇਹੋ ਜਿਹੇ ਹੁੰਦੇ ਜੀ ਜਿਹੜੇ ਜ਼ਿਆਦਾ ਮਾਰੂ ਹੁੰਦੇ ਆ ਜਾਂ ਜਿਨ੍ਹਾਂ ਤੋਂ ਆਪਾਂ ਨੂੰ ਪਸ਼ੂਆਂ ਨੂੰ ਬਚਾਉਣ ਦੀ ਲੋੜ ਆ? ਇਹ ਕਿਸਮਾਂ ਇਹਨਾਂ ਦੀਆਂ ਕਿੰਨੀਆਂ ਕੁ ਹੁੰਦੀਆਂ ਜੀ?
ਹਰਪ੍ਰੀਤ ਜੀ, ਜੇ ਪਰਜੀਵੀਆਂ ਦੀਆਂ ਕਿਸਮਾਂ ਦੀ ਗੱਲ ਕਰੀਏ ਤੇ ਪਰਜੀਵੀਆਂ ਨੂੰ ਆਪਾਂ ਦੋ ਮੋਟੇ ਵਰਗਾਂ 'ਚ ਵੰਡ ਸਕਦੇ ਹਾਂ। ਇੱਕ ਹੋ ਗਿਆ ਅੰਦਰੂਨੀ ਪਰਜੀਵੀ।
ਜੀ।
ਅੰਦਰੂਨੀ ਪਰਜੀਵੀ ਉਹ ਪਰਜੀਵੀ ਆ ਜਿਹੜਾ ਪਸ਼ੂ ਦੇ ਸਰੀਰ ਦੇ ਅੰਦਰ ਆ, ਜਾਂ ਤੇ ਪਸ਼ੂ ਦੀ ਪਾਚਨ ਪ੍ਰਣਾਲੀ 'ਚ ਹੋਊਗਾ ਜਾਂ ਇਹ ਪਸ਼ੂ ਦੇ ਲਹੂ 'ਚ ਹੋਊਗਾ।
ਅੱਛਾ ਜੀ,
ਤੇ ਦੂਜੀ ਕੈਟਾਗਰੀ ਆ ਗਈ ਬਾਹਰੀ ਪਰਜੀਵੀ, ਕਿਉਂਕਿ ਹੁਣ ਤੁਸੀਂ ਦੇਖੋ ਹੁਣ ਮੌਸਮ ਵੀ ਜਿਵੇਂ ਬਦਲ ਰਿਹਾ ਵਾ, ਹੌਲੀ ਹੌਲੀ ਆਪਾਂ ਗਰਮੀਆਂ ਵੱਲ ਜਾ ਰਹੇ ਹਾਂ, ਤੇ ਹੁਣ ਇਸ ਮੌਸਮ ਵਿੱਚ ਜਿਹੜੀ ਬਾਹਰੀ ਪਰਜੀਵੀ ਯਾਨੀ ਕਿ ਜਿਹੜੇ ਪਸ਼ੂ ਦੇ ਸਰੀਰ ਤੇ ਆ,
ਹਾਂ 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 ਹਾਂ,
ਜੀ
ਮੱਖੀ, ਮੱਛਰ, ਚਿੱਚੜ, ਇਹਨਾਂ ਦੀ ਹੁਣ ਭਰਮਾਰ ਹੋਣ ਵਾਲੀ ਆ, ਕਿਉਂਕਿ ਹੁਣ ਜਿਹੜਾ ਦੇਖੋ ਤਾਪਮਾਨ, ਨਮੀ ਜਿਹਨੂੰ ਆਪਾਂ ਜਲਵਾਯੂ ਕਹਿ ਦਈਏ,
ਚਿੱਚੜ, ਹਾਂ, ਉਹ ਬਾਰਿਸ਼ਾਂ 'ਚ ਬਹੁਤ ਹੁੰਦੀ ਆ। ਹਾਂ,
ਜੀ ਜੀ
ਉਹ ਇਹਨਾਂ ਦੇ ਅਨੁਕੂਲ ਹੋਊਗੀ, ਤੇ ਜੇ ਆਪਾਂ ਖੁੰਝ ਗਏ ਤੇ ਇਹ ਜਿਹੜੇ ਆ ਬਾਹਰੀ ਪਰਜੀਵੀ ਆਪਣੇ ਪਸ਼ੂਆਂ ਨੂੰ ਕਾਫੀ ਜਿਹੜਾ ਵਾ ਨੁਕਸਾਨ ਪੈਦਾ ਕਰ ਸਕਦੇ ਆ।
ਕਰਦੇ ਆ, ਬੱਲੇ ਬੱਲੇ। ਫਿਰ ਤੇ ਇਹ ਜੇ ਪਸ਼ੂਆਂ ਦਾ ਨੁਕਸਾਨ ਕਰਦੇ ਤੇ ਪਸ਼ੂ ਪਾਲਕਾਂ ਦਾ ਵੀ ਤੇ ਕਰਦੇ
ਜੀ।
ਪਸ਼ੂ ਪਾਲਕਾਂ ਦਾ ਆਰਥਿਕ ਨੁਕਸਾਨ ਕਰਦੇ ਆ, ਬਿਲਕੁਲ ਕਰਦੇ ਆ।
ਆ ਨਾ। ਤੇ ਫਿਰ ਇਹ ਜਿਹੜੇ ਪਰਜੀਵੀ ਆ ਡਾਕਟਰ ਸਾਹਿਬ ਜੀ, ਇਹ ਪਸ਼ੂ ਪਾਲਕ ਸਾਡੇ ਜਿਹੜੇ ਆ, ਇਹਨਾਂ ਦੀ ਆਰਥਿਕਤਾ ਤੇ ਕੀ ਅਸਰ ਪਾਉਂਦੇ ਆ?
ਹਾਂਜੀ ਮਿੱਠਾ ਸਿੰਘ ਜੀ, ਗੱਲ ਕਰੀਏ ਆਰਥਿਕਤਾ ਬਾਰੇ ਹੈ ਨਾ, ਤੇ ਦੇਖੋ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਕਿ ਪਸ਼ੂ ਕੋਈ ਇੰਨੇ ਸਸਤੇ ਤੇ ਰਹਿ ਨਹੀਂ ਗਏ, ਕਾਫੀ ਮਹਿੰਗੇ ਆ, 80,000, ਲੱਖ, 1.5-1.5 ਲੱਖ ਦਾ ਵੀ ਡੰਗਰ ਪਿਆ ਜਾਨ ਬੰਦਿਆਂ ਕੋਲ।
ਹੂੰ ਹੂੰ ਨਾ ਨਾ, ਝੋਟੀਆਂ ਬਹੁਤ ਮਹਿੰਗੀਆਂ ਹੈਗਾ ਹੈਗਾ ਹੈਗਾ।
ਪਰਜੀਵੀਆਂ ਦੀ ਜੇ ਗੱਲ ਕਰੀਏ, ਜੇ ਆਪਾਂ ਅੰਦਰੂਨੀ ਪਰਜੀਵੀਆਂ ਦੀ ਗੱਲ ਕਰੀਏ, ਜਿਹਨੂੰ ਆਪਣੇ ਕਿਸਾਨ ਵੀਰ ਮਲੱਪ ਦੇ ਨਾਮ ਤਾਂ ਜਾਣਦੇ ਆ, ਕਿਉਂਕਿ ਅੱਗੋਂ ਇਹਨਾਂ ਦੀਆਂ ਵੀ ਕਿਸਮਾਂ ਵਾ, ਪਰ ਆਪਾਂ ਉਨੀ ਡੂੰਘਾਈ 'ਚ ਜੇ ਨਹੀਂ ਲੈ ਕੇ ਜਾਵਾਂਗੇ ਇਸ ਵਿਸ਼ੇ ਨੂੰ। ਤੇ ਇੱਕ ਸਟੱਡੀ 'ਚ ਇਹ ਪਾਇਆ ਗਿਆ, ਸ਼ੋਧ ਕੀਤਾ ਉਹਨਾਂ ਨੇ ਕਿ ਆਪਾਂ ਇੱਕ ਸੂਏ ਦੇ ਜੇ ਦੁੱਧ ਦੀ ਗੱਲ ਕਰੀਏ, 305 ਦਿਨ ਦਾ ਆਪਾਂ ਜਿਹਨੂੰ ਲੈਂਦੇ ਆ, ਤੇ ਜਿਸ ਸ਼ੈੱਡ ਦੇ ਵਿੱਚ, ਜਿਸ ਜਾਨਵਰ ਦੇ ਵਿੱਚ ਅੰਦਰੂਨੀ ਪਰਜੀਵੀ ਹੋਣ, ਮਲੱਪ ਹੋਣ, ਉਸ ਪਸ਼ੂ ਪਾਲਕ ਨੂੰ ਹਰ ਪਸ਼ੂ ਪਿੱਛੇ ਜਿਹੜਾ ਵਾ 3000 ਰੁਪਏ ਦਾ ਨੁਕਸਾਨ ਹੋ ਜਾਂਦਾ।
ਅੱਛਾ ਜੀ,
ਮਹੀਨੇ ਦਾ ਇੱਕ ਸੂਏ ਦਾ
ਇੱਕ ਸੂਏ ਦਾ, 10 ਮਹੀਨਿਆਂ ਦੀ ਇਹ ਗੱਲ ਕਰੀਏ ਇੱਕ ਜਾਨਵਰ ਦਾ,
ਇੱਕ ਸੂਏ ਦਾ। ਅੱਛਾ ਅੱਛਾ।
ਜੀ।
ਤੇ ਹੁਣ ਤੁਸੀਂ ਇਹਨੂੰ ਗੁਣਾ ਕਰੀ ਜਾਓ।
ਆ ਵੀ ਕਿੰਨੇ ਇੱਕ ਜਾਨਵਰ ਤੇ ਕੌਣ ਰੱਖਦਾ ਅੱਜ ਕੱਲ੍ਹ?
ਹਾਂਜੀ, ਤੇ ਗੱਲ ਆਪਾਂ ਕੀਤੀ ਸੀ ਚਿੱਚੜਾਂ ਦੀ।
ਹਾਂ ਹਾਂ ਹਾਂ
ਚਿੱਚੜਾਂ ਦੇ ਵਿੱਚ ਇਹ ਸ਼ੋਧ ਕੀਤਾ ਗਿਆ ਵਾ ਕਿ ਹਰ ਸਾਲ ਭਾਰਤ ਵਿੱਚ ਚਿੱਚੜ ਤੇ ਉਹਨਾਂ ਤੋਂ ਹੋਣ ਵਾਲੀਆਂ ਬਿਮਾਰੀਆਂ 'ਚ ਪਸ਼ੂ ਪਾਲਕਾਂ ਨੂੰ 6100 ਕਰੋੜ ਰੁਪਏ ਦਾ ਨੁਕਸਾਨ ਹੁੰਦਾ।
ਹਾਂ, ਓਏ ਹੋਏ, 60 ਤੇ ਇੱਕ 61।
ਬੱਲੇ ਬੱਲੇ ਬੱਲੇ
60 ਤੇ 61 ਦੇ ਨਾਲ 100 ਵੀ।
ਓਏ ਹੋਏ ਹੋਏ ਹੋਏ।
ਤੇ ਭਾਰਤ ਦੀ ਜਿਹੜੀ ਪਸ਼ੂ ਜਨਸੰਖਿਆ ਵਾ ਉਹਦਾ 1.5% ਪੰਜਾਬ 'ਚ ਆ ਤੇ 10% ਤੱਕ ਆਪਾਂ ਦੁੱਧ ਪਾਉਂਦੇ ਆ।
ਹਾਂ
ਤੇ ਆਪਣੇ ਕੋਲ ਜਾਨਵਰ ਵੀ ਕਾਫੀ ਮਹਿੰਗੇ ਨੇ, ਕਿਉਂਕਿ ਚਿੱਚੜ ਜਿਹੜੇ ਹੁੰਦੇ ਆ ਇਹ ਦੋਗਲੀ ਕਿਸਮ ਦੀ ਤੇ ਜਿਹੜੀ ਵਿਦੇਸ਼ੀ ਗਾਵਾਂ 'ਚ ਇਹ ਜ਼ਿਆਦਾ ਇਹਨਾਂ ਦਾ ਪ੍ਰਕੋਪ ਦਿਖਾਈ ਦਿੰਦਾ ਵਾ।
ਹਾਂ ਹਾਂ ਹਾਂ, ਓਹ,
ਤੇ ਇੱਕ ਚਿੱਚੜ ਪਿੱਛੇ ਜੇ ਤੁਹਾਡੇ ਕੋਲ ਕੋਈ ਗਾਂ ਵਾ ਜਿਹੜੀ 30 ਲੀਟਰ ਤੋਂ ਵੱਧ ਦੁੱਧ ਦੇ ਰਹੀ ਆ, ਤੇ ਜੇ ਉਹਦੇ ਇੱਕ ਚਿੱਚੜ ਲੱਗਾ ਵਾ, ਕਿਉਂਕਿ ਇੱਕ ਚਿੱਚੜ ਅੱਧੇ ml ਤੋਂ 2 ml ਤੱਕ ਖੂਨ ਚੂਸਦਾ ਪਸ਼ੂ ਦਾ, ਤੇ ਇਹ ਮਤਲਬ 30 ਲੀਟਰ ਦੀ ਗਾਈ ਦਾ ਜਿਹੜਾ ਦੁੱਧ ਆ ਉਹ ਇੱਕ ਚਿੱਚੜ 9 ml ਤੱਕ ਘਟਾ ਦਿੰਦਾ ਵਾ।
ਹਾਂ ਹਾਂ ਹਾਂ, ਅੱਛਾ ਅੱਛਾ,
ਤੇ ਜੇ ਤੁਸੀਂ ਦੇਖੋ ਕਿ ਉੱਤੇ ਜੇ 100 ਚਿੱਚੜ ਲੱਗਾ ਤੇ ਲੀਟਰ ਦੁੱਧ ਸਿੱਧਾ ਚਿੱਚੜ ਕਰਕੇ ਹੀ ਉੱਡ ਗਿਆ।
ਬੱਲੇ ਬੱਲੇ ਬੱਲੇ,
ਬੱਲੇ ਬੱਲੇ, ਵੇਖੋ ਕਿੱਡਾ ਹਿਸਾਬ ਲਾਇਆ ਮਿੱਠਾ ਸਿੰਘ ਜੀ।
ਹਾਂਜੀ
ਪੂਰਾ ਪੂਰਾ
ਆ ਇਹਨਾਂ ਗੱਲਾਂ ਨੂੰ ਆਪਣਾ ਜ਼ਿਮੀਂਦਾਰ ਆ ਜਿਹੜਾ ਵਾ ਉਹਨੂੰ ਸਮਝਾਉਣਾ ਬਹੁਤ ਜ਼ਰੂਰੀ ਆ।
ਹਾਂਜੀ
ਮਾਹਰ ਤਾਂ ਹੀ ਕਹੀਦਾ ਨਾ ਇਹਨਾਂ ਨੂੰ।
ਹਾਂ ਆ
ਹਾਂ, ਮਤਲਬ ਜੇ 1 ਲੀਟਰ ਇੱਕ ਗਾਈ ਦਾ ਦੁੱਧ ਘਟ ਗਿਆ ਤੇ ਕਿੰਨੇ ਲੀਟਰ ਰੋਜ਼ ਦਾ ਘਟਿਆ ਸਾਡਾ?
ਹਾਂਜੀ, ਜੇ ਤੁਹਾਡਾ 10 ਵੀ ਘਟਿਆ ਤੇ ਜੇ ਤੁਸੀਂ 30 ਦਾ ਵੀ ਵੇਚਿਆ ਤੇ ਤੁਸੀਂ ਦੇਖੋ ਕਿ ਤੁਹਾਡਾ ਕਿੱਥੇ ਨੁਕਸਾਨ ਹੋ ਗਿਆ।
ਹਾਂ ਹਾਂ, 30 ਤੇ ਬਹੁਤ ਨੇ, ਅੱਜ ਕੱਲ੍ਹ ਤੇ ਚੰਗੇ ਪੈਸੇ ਵੱਟੇ ਜਾਂਦੇ ਆ, ਤੁਸੀਂ ਤੇ ਘੱਟੋ ਘੱਟ ਦੱਸੇ ਆ।
ਵੱਧ ਆ, ਮੈਂ ਤੁਹਾਨੂੰ ਉਸ ਹਿਸਾਬ ਨਾਲ ਤੁਸੀਂ ਇਹਨੂੰ ਗੁਣਾ ਕਰ ਸਕਦੇ ਹੋ, ਘੱਟੋ ਘੱਟ ਦੱਸਿਆ ਤੇ ਮਤਲਬ ਆਪਾਂ ਨੂੰ ਕਾਫੀ ਨੁਕਸਾਨ ਹੁੰਦਾ, ਕਿਉਂਕਿ 6100 ਕਰੋੜ ਰੁਪਈਆ ਰਕਮ ਕੋਈ ਛੋਟੀ ਰਕਮ ਨਹੀਂ ਹੁੰਦੀ।
ਹੁੰਦਾ ਨਹੀਂ ਹੁੰਦੀ।
ਤੇ ਪੰਗਾ ਇਹ ਆ ਕਿ ਪਰਜੀਵੀ ਦੋ ਧਾਰੀ ਤਲਵਾਰ ਆ, ਇੱਕ ਤੇ ਆਪਣੇ ਸਿੱਧੇ ਨੁਕਸਾਨ ਇੰਜ ਕਰ ਰਹੇ ਆ, ਦੂਜਾ ਕੀ ਹੁੰਦਾ ਵਾ ਕਿ ਜਦੋਂ ਕਿਸੇ ਜਾਨਵਰ ਦੇ ਵਿੱਚ ਪਰਜੀਵੀ ਪੁਣੇ ਦਾ ਉਹ ਸ਼ਿਕਾਰ ਹੋ ਜਾਂਦਾ ਵਾ ਤੇ ਪਰਜੀਵੀ ਕੀ ਕਰਦੇ ਆ, ਆਪਣੇ ਸਰੀਰ 'ਚ ਜਿਵੇਂ ਰੋਗਾਂ ਨਾਲ ਲੜਨ ਦੀ ਇੱਕ ਪ੍ਰਣਾਲੀ ਹੁੰਦੀ ਆ, ਸਮਰੱਥਾ ਹੁੰਦੀ, ਜਿਹਨੂੰ ਆਪਾਂ ਅੰਗਰੇਜ਼ੀ 'ਚ ਇਮਿਊਨ ਸਿਸਟਮ ਕਹਿ ਦਿੰਦੇ ਆ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ, ਸਮਰੱਥਾ ਹੁੰਦੀ ਹੈ ਇੱਕ। ਜੀ ਜੀ,
ਇੰਜ ਜਾਨਵਰਾਂ 'ਚ ਵੀ ਜਿਹੜਾ ਵਾ ਪਰਮਾਤਮਾ ਨੇ ਉਹਨਾਂ ਨੂੰ ਇੱਕ ਇਹ ਸਿਸਟਮ ਬਖਸ਼ਿਆ।
ਹਾਂ ਹਾਂ ਹਾਂ
ਪਰਜੀਵੀ ਇਹ ਕਰ ਦਿੰਦੇ ਆ ਕਿ ਇਸ ਸਿਸਟਮ ਨੂੰ ਡਾਊਨ ਕਰ ਦਿੰਦੇ ਆ ਤੇ ਜਿਹੜੇ ਉਹਦੇ ਵਿਚਲੇ ਜਿਹੜੇ ਹੋਰ ਜੀਵਾਣੂ ਵਿਸ਼ਾਣੂ ਰੋਗ ਹੈਗੇ ਸੀ ਜਿਹੜੇ ਉੱਭਰ ਨਹੀਂ ਸੀ ਰਹੇ, ਸਿਰ ਨਹੀਂ ਸੀ ਚੁੱਕ ਰਹੇ, ਤੇ ਉਹ ਵੀ ਸਿਰ ਚੁੱਕਣਾ ਸ਼ੁਰੂ ਕਰ ਦਿੰਦੇ ਆ ਤੇ ਇਹ ਦੋਹਰੀ ਮਾਰ ਮਾਰਦੀ ਆ,
ਹਾਂ, ਢੱਗਾ ਮਾੜਾ ਹੋ ਜਾਂਦਾ,
ਢੱਗਾ ਮਾੜਾ ਹੋ ਜਾਂਦਾ।
ਬਿਲਕੁਲ
ਪਸ਼ੂ ਮਾੜਾ ਹੋ ਜਾਂਦਾ, ਫਿਰ ਕਹਿੰਦੇ ਮਾੜਾ ਢੱਗਾ ਛੱਤੀ ਰੋਗ।
36 ਰੋਗ। ਹਾਂਜੀ,
ਹਾਂ, ਇਹਦਾ ਮਤਲਬ ਇਕੱਲੇ ਸਾਨੂੰ ਪ੍ਰੋਡਕਸ਼ਨ ਦਾ ਨੁਕਸਾਨ ਨਹੀਂ, ਇਕੱਲੇ ਦੁੱਧ ਦਾ ਨਹੀਂ, ਪਸ਼ੂ ਦਾ ਵੀ ਬਹੁਤ ਵੱਡਾ ਨੁਕਸਾਨ
ਪ੍ਰੋਡਕਸ਼ਨ ਦਾ ਤੇ ਇਹਨਾਂ ਨੇ ਜੋ ਨੁਕਸਾਨ ਕਰਦਾ, ਪਸ਼ੂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ, ਕਿਉਂਕਿ ਉਹ ਹੋਰਨਾਂ ਰੋਗਾਂ ਨੂੰ ਜਿਹੜੀ ਆ ਉਹਨਾਂ ਨੂੰ ਵਧਾ ਦਿੰਦੇ ਆ ਤੇ
ਜੀ।
ਵਧਾ ਦੇ।
ਜਾਨਵਰ ਜਿਹੜਾ ਉਹ ਜਿਹੜਾ ਵਾ ਮਰਨ ਕਿਨਾਰੇ ਵਾਲੇ ਪਾਸੇ ਹੋ ਜਾਂਦਾ, ਉਧਰੋਂ ਪਸ਼ੂ ਦੇ ਪੈਸੇ ਲੱਗ ਗਏ।
ਮਤਲਬ ਇਧਰੋਂ ਸਾਡਾ ਦੁੱਧ ਗਿਆ, ਉਧਰੋਂ ਪਸ਼ੂ ਤੇ ਪੈਸੇ ਲੱਗ ਗਏ। ਹਾਂ,
ਤੇ ਡਾਕਟਰ ਹਰਕੀਰਤ ਸਿੰਘ ਜੀ, ਤੁਸੀਂ ਹੁਣ ਵੇਖੋ ਗੱਲ ਕੀਤੀ ਰੋਗਾਂ ਦੀ, ਤੇ ਮੇਰੀ ਜਾਚੇ ਸਵਾਲ ਮੈਨੂੰ ਇਹ ਆਉਂਦਾ ਧਿਆਨ 'ਚ ਵੀ ਪਸ਼ੂ ਨੂੰ ਰੋਗ ਤਾਂ ਹੋਰ ਵੀ ਕਈ ਲੱਗਦੇ ਆ, ਕਈ ਕੋਈ ਪ੍ਰਜਨਨ ਪ੍ਰਬੰਧ ਦੇ ਹੋ ਸਕਦੇ ਆ, ਕੋਈ ਹੋਰ ਇਹੋ ਜਿਹੇ ਹੋ ਸਕਦੇ ਆ।
ਹਾਂਜੀ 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 ਹਾਂਜੀ
ਜਿਹੜਾ ਕੋਈ ਪਰਜੀਵੀਆਂ ਤੋਂ ਰੋਗ ਲੱਗੂਗਾ, ਹੁਣ ਸਾਡਾ ਜਿਹੜਾ ਪਸ਼ੂ ਪਾਲਕ ਉਹਨੇ ਕੋਈ ਪਛਾਣ ਤਾਂ ਕਰਨੀ ਆ ਨਾ ਵੀ ਮੈਂ ਕਿਹੜੇ ਡਾਕਟਰ ਸਾਹਿਬ ਨਾਲ ਗੱਲ ਕਰਾਂ ਜਾਂ ਮੈਂ ਇਹਦਾ ਕੀ ਇਲਾਜ ਬੂਟੀ ਕਰ ਸਕਦਾ।
ਹਾਂਜੀ, ਬਿਲਕੁਲ। ਹਾਂਜੀ
ਉਹ ਫਿਰ ਇਹਦੇ ਜਿਹੜੇ ਆ ਪਰਜੀਵੀਆਂ ਤੋਂ ਲੱਗਣ ਵਾਲੇ ਰੋਗ ਆ, ਉਹਨਾਂ ਦੇ ਲੱਛਣ ਕਿਵੇਂ ਉਹਨੂੰ ਸਮਝ ਆਉਣਗੇ, ਕੀ ਲੱਛਣ ਹੁੰਦੇ ਜੀ ਉਹਦੇ?
ਹਰਪ੍ਰੀਤ ਜੀ, ਇਹ ਤੁਸੀਂ ਬੜਾ ਵਧੀਆ ਸਵਾਲ ਕੀਤਾ। ਜਿਵੇਂ ਕੁਛ ਰੋਗ ਨੇ ਉਹਨਾਂ ਦੇ ਲੱਛਣ ਸਪਸ਼ਟ ਹੁੰਦੇ ਆ,
ਹੂੰ,
ਜੀ
ਜਿਵੇਂ ਕੋਈ ਮੂੰਹ ਖੋਰ ਆ ਗਿਆ, ਕਿਸੇ ਨੂੰ ਗਲ ਘੋਟੂ ਆ ਗਿਆ, ਹੈ ਨਾ, ਜਾਂ ਅੱਜ ਕੱਲ੍ਹ ਲੰਪੀ ਚਮੜੀ ਦੀ ਬਿਮਾਰੀ ਹੋ ਗਈ।
ਜੀ,
ਪਰਜੀਵੀ ਰੋਗਾਂ ਦਾ ਚੱਕਰ ਇਹ ਆ ਕਿ ਇਹਨਾਂ ਦੇ ਜਿਹੜੇ ਲੱਛਣ ਹੁੰਦੇ ਆ ਉਹ ਇੰਨੇ ਸਪਸ਼ਟ ਨਹੀਂ ਹੁੰਦੇ, ਇੱਕ ਜਨਰਲ ਜਿਹੇ ਕਿਸਮ ਦੇ ਲੱਛਣ ਹੁੰਦੇ ਆ। ਇਸ ਕਰਕੇ ਮੈਂ ਜਦੋਂ ਵੀ ਸਾਡੀ ਯੂਨੀਵਰਸਿਟੀ 'ਚ ਵੀ ਮਤਲਬ ਵੀ ਤੁਸੀਂ ਵੇਖਿਆ ਹੋਊਗਾ ਕਿ ਆਪਾਂ ਸਿਖਲਾਈ ਕੈਂਪ ਲਾਉਂਦੇ ਆ, ਜਿੰਨਾ 'ਚ ਆਪਾਂ ਪੋਲਟਰੀ ਦੇ ਲਾਉਂਦੇ ਆ, ਡੇਅਰੀ ਦੇ ਲਾਉਂਦੇ ਆ, ਸੂਰਾਂ ਦੇ ਲਾਉਂਦੇ ਹਾਂ, ਉਹ 'ਚ ਇਹ ਇੱਕ ਨੁਕਤਾ ਮੈਂ ਪਸ਼ੂ ਪਾਲਕਾਂ ਨਾਲ ਹਮੇਸ਼ਾ ਸਾਂਝਾ ਕਰਦਾ ਕਿ ਤੁਸੀਂ ਜਦੋਂ ਵੀ ਤੁਹਾਡਾ ਕੋਈ ਜਾਨਵਰ ਰੋਗ ਦੇ ਲੱਛਣ ਸ਼ੋਅ ਕਰੇ, ਜਿਵੇਂ ਜਿਹੜੇ ਅੰਦਰੂਨੀ ਪਰਜੀਵੀ ਦੀ ਆਪਾਂ ਗੱਲ ਕੀਤੀ, ਪਾਚਨ ਪ੍ਰਣਾਲੀ ਨੂੰ ਇਫੈਕਟ ਕਰਨਗੇ ਤੇ ਕੀ ਹੋਊਗਾ, ਉਹਦੀ ਭੁੱਖ ਘਟੂਗੀ, ਭੁੱਖ ਘਟੂਗੀ ਤੇ ਕੀ ਹੋਊਗਾ, ਭਾਰ ਨਹੀਂ ਵਧੂਗਾ, ਭਾਰ ਨਹੀਂ ਵਧੂਗਾ ਤੇ ਕੀ ਹੋਊਗਾ, ਉਹਦੀ ਪ੍ਰੋਡਕਸ਼ਨ ਮਤਲਬ ਦੁੱਧ ਦਾ ਉਤਪਾਦਨ ਸਮਰੱਥਾ ਘਟ ਜੂਗੀ।
ਹੂੰ
ਜੇਕਰ ਤੁਹਾਡਾ ਜਾਨਵਰ ਦਿਨੋਂ ਦਿਨ ਸੁੱਕਦਾ ਜਾ ਰਿਹਾ, ਉਹਦੀ ਗਰਦਨ, ਝਾਲਰ ਜਾਂ ਜਬਾੜੇ ਵਿਚਲੀ ਚਮੜੀ ਜਾਂ ਸਰੀਰ ਦੇ ਥੱਲੜੇ ਪਾਸੇ 'ਚ ਪਾਣੀ ਭਰ ਰਿਹਾ ਵਾ, ਖਾਣਾ ਪੀਣਾ ਉਹ ਛੱਡ ਰਿਹਾ, ਉਹਨੂੰ ਬੁਖਾਰ ਹੋ ਰਿਹਾ ਵਾ, ਉਹਦੀ ਚਮੜੀ ਰੁੱਖੀ ਹੋ ਰਹੀ ਆ, ਕਿਉਂਕਿ ਅਕਸਰ ਲੋਕ ਕਹਿੰਦੇ ਆ ਕਿ ਚਮੜੀ ਜਿਹੜੀ ਆ ਸਰੀਰ ਦਾ ਅਕਸ ਹੁੰਦਾ, ਸ਼ੀਸ਼ਾ ਹੁੰਦਾ, ਉਹਦੀ ਚਮੜੀ ਦੇ ਵਾਲ ਰੁੱਖੇ ਹੋ ਰਹੇ ਆ ਤੇ ਮਤਲਬ ਝੜ ਰਹੇ ਆ, ਪ੍ਰੋਡਕਸ਼ਨ ਉਹਦੀ ਘਟ ਰਹੀ ਆ, ਤੇ ਹੋ ਸਕਦਾ ਹੈ ਕਿ ਤੁਹਾਡੇ ਜਿਹੜਾ ਸ਼ੈੱਡ ਦੇ ਵਿੱਚ ਜਿਹੜਾ ਵਾ ਪਰਜੀਵੀ ਰੋਗਾਂ ਨੇ ਦਸਤਕ ਦੇ ਦਿੱਤੀ ਆ।
ਤੇ ਤੁਸੀਂ ਇਸ ਲਈ ਜਿਹੜਾ ਵਾ ਆਪਣੇ ਬਿਮਾਰ ਜਾਨਵਰ ਦਾ ਗੋਹਾ, ਬਿਮਾਰ ਜਾਨਵਰ ਦਾ ਖੂਨ ਜਾਂ ਬਿਮਾਰ ਜਾਨਵਰ ਦੀ ਚਮੜੀ ਦੀ ਖੁਰਚਣ, ਕਿਉਂਕਿ ਆਪਣਾ ਵਿਸ਼ਾ ਬਾਹਰੀ ਪਰਜੀਵੀਆਂ ਤੇ ਆ ਮਿੱਠਾ ਸਿੰਘ ਜੀ।
ਜੀ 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 ਜੀ।
ਬਾਹਰੀ ਪਰਜੀਵੀ ਤੇ ਆਪਾਂ ਨੰਗੀ ਅੱਖ ਨਾਲ ਦੇਖ ਸਕਦੇ ਹਾਂ, ਆਪਾਂ ਮੱਖੀ ਦੇਖ ਸਕਦੇ ਹਾਂ, ਆਪਾਂ ਮੱਛਰ ਦੇਖ ਸਕਦੇ ਹਾਂ, ਆਪਾਂ ਚਿੱਚੜ ਦੇਖ ਸਕਦੇ ਹਾਂ, ਆਪਾਂ ਜੂਆਂ ਦੇਖ ਸਕਦੇ ਹਾਂ, ਪਰ ਆਪਾਂ ਜਿਹੜੀਆਂ ਚਿਚੜੀਆਂ ਹੁੰਦੀਆਂ ਨੇ, ਚੰਮ ਜੂਆਂ ਜਿਹਨੂੰ ਖੁਰਕ ਦੀ ਬਿਮਾਰੀ ਕਹਿੰਦੇ ਆ, ਉਹਨਾਂ ਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ ਹਰਪ੍ਰੀਤ ਜੀ।
ਬਿਲਕੁਲ ਬਿਲਕੁਲ। ਹਾਂ ਹਾਂ ਹਾਂ।
ਉਹਦੇ ਲਈ ਫਿਰ ਆਪਾਂ ਚਮੜੀ ਦੀ ਖੁਰਚਣ ਦਾ ਜਿਹੜਾ ਸੈਂਪਲ ਆਪਾਂ ਜਿਹੜਾ ਵਾ ਉਹਨੂੰ ਟੈਸਟ ਕਰਾ ਕੇ, ਕਿਉਂਕਿ ਬਿਮਾਰੀਆਂ ਦੇ ਲੱਛਣ ਸੇਮ ਨੇ ਪਰ ਦਵਾਈਆਂ ਅਲੱਗ-ਅਲੱਗ ਨੇ, ਆਪਾਂ ਓੜ ਪੋੜ 'ਚ ਕਰਨ ਲੱਗ ਜਾਂਦੇ ਵੀ ਆਹ ਦੇਤੀ, ਏ ਨਹੀਂ ਚੱਲਿਆ, ਬੀ ਦੇਤਾ। ਜੇ ਆਪਾਂ ਜਾਨਵਰ ਦਾ ਪ੍ਰੋਪਰ ਟੈਸਟ ਕਰਾਈਏ, ਹੁਣ ਜਿਵੇਂ ਆਪਾਂ ਨੂੰ ਬੁਖਾਰ ਹੁੰਦਾ, ਡਾਕਟਰ ਕਹਿੰਦਾ ਟੈਸਟ ਕਰਾਓ, ਮਲੇਰੀਆ ਵਾ, ਕਰੋਨਾ ਵਾ, ਟਾਈਫਾਇਡ ਆ ਕਿ ਕੋਈ ਹੋਰ ਆ, ਦਵਾਈ ਸਾਰਿਆਂ ਦੀ ਅਲੱਗ-ਅਲੱਗ ਹੈ।
ਜੀ ਜੀ ਜੀ
ਐਵੇਂ ਮਤਲਬ ਵੀ ਕਿਸਾਨ ਵੀਰ ਨੂੰ ਜਿਹੜਾ ਵਾ ਇੱਕ ਵਿਗਿਆਨਕ ਸੇਧ, ਜਿਹੜੀ ਆਪਣੀ ਯੂਨੀਵਰਸਿਟੀ ਦਾ ਨਾਅਰਾ ਵੀ ਆ, ਮਤਲਬ ਵਿਗਿਆਨਕ ਸੇਧ ਨਾਲ ਪਸ਼ੂ ਪਾਲਣ ਧੰਦੇ 'ਚ ਚੱਲਣਾ ਚਾਹੀਦਾ। ਤੇ ਜਾਨਵਰ ਦਾ, ਅਜਿਹੇ ਜਾਨਵਰ ਦਾ ਜਿਹਨੂੰ ਤੁਸੀਂ ਸਭ ਕੁਝ ਕਰ ਲਿਆ, ਤੁਸੀਂ ਵਧੀਆ ਫੀਡ ਦੇਤੀ, ਤੁਸੀਂ ਮਤਲਬ ਵੀ ਰਾਸ਼ਨ ਵਧੀਆ ਪਾਤਾ, ਸਭ ਕੁਝ, ਤੁਹਾਡਾ ਜਾਨਵਰ ਪੂਰਾ ਨਰੋਆ ਸੀ, ਦੁੱਧ ਤੇ ਉਹ ਇੱਥੇ ਸੀ, ਉਹ ਹੁਣ ਇੱਥੇ ਆ ਗਿਆ, ਉਸ ਜਾਨਵਰ ਦਾ ਉਹ ਮੋਕ ਮਾਰ ਰਿਹਾ ਜਾਂ ਗੋਹਾ ਕੈੜਾ ਕਰ ਰਿਹਾ, ਤੇ ਉਸ ਜਾਨਵਰ ਦਾ ਗੋਹਾ ਜਿਹੜਾ ਜ਼ਰੂਰ ਚੈੱਕ ਕਰਾਓ ਬਈ ਜਾਨਵਰ ਨੂੰ ਬਿਮਾਰੀ ਕਿਹੜੀ ਆ, ਤਾਂ ਕਿ ਆਪਾਂ ਓੜ ਪੋੜ 'ਚ ਮਤਲਬ ਫਿਰ ਉਹ ਆਪਣਾ ਡਬਲ ਨੁਕਸਾਨ ਹੋ ਜਾਂਦਾ, ਉਸ ਦਾ ਜਾਨਵਰ ਵੀ ਗਿਆ, ਤੁਸੀਂ ਦਵਾਈ ਤੇ ਖਰਚਾ ਵੀ ਕੀਤਾ, ਉਹ ਦਵਾਈ ਲੱਗੀ ਵੀ ਨਹੀਂ ਕਿਉਂਕਿ ਉਹ ਉਸ ਪਰਜੀਵੀ ਲਈ ਹੈ ਹੀ ਨਹੀਂ ਸੀ।
ਜੀ ਜੀ। ਹਾਂ ਹਾਂ। ਟੈਸਟ ਕਰਾਉਣਾ ਚਾਹੀਦਾ। ਹਾਂ
ਮਤਲਬ ਮਿੱਠਾ ਸਿੰਘ ਜੀ, ਕੋਈ ਇਹੋ ਜਿਹਾ ਲੱਛਣ ਦਿਸਦਾ ਹੋਏ ਤਾਂ ਸਾਡੇ ਕਿਸਾਨ ਵੀਰ ਨੂੰ ਉਸੇ ਵੇਲੇ ਸੁਚੇਤ ਹੋ ਜਾਣਾ ਚਾਹੀਦਾ।
ਹਾਂ।
ਹਾਂਜੀ
ਚਾਹੀਦਾ ਆ, ਚਾਹੀਦਾ ਆ ਹਰਪ੍ਰੀਤ ਜੀ। ਹੁਣ ਤੇ ਸਮਾਂ ਇੰਨਾ ਬਦਲ ਗਿਆ, ਇੰਨੀਆਂ ਤਕਨੀਕਾਂ ਆ ਗਈਆਂ,
ਜੀ ਆ
ਹਾਂਜੀ
ਸਾਡੇ ਬੱਚੇ ਅਗਾਂਹ ਇੰਨਾ ਪੜ੍ਹ ਗਏ, ਹੈ ਨਾ।
ਜੀ ਜੀ ਜੀ।
ਯੂਨੀਵਰਸਿਟੀਆਂ 'ਚ ਆ ਦੇਖੋ ਡਾਕਟਰ ਸਾਹਿਬ ਵਰਗੇ ਮਾਹਰ ਕਿੰਨੀਆਂ ਸ਼ੋਧਾਂ ਕਰਦੇ ਆ।
ਮਾਹਰ ਆਵਾਜ਼ਾਂ ਦਿੰਦੇ ਵੀ ਆਓ, ਤੁਹਾਨੂੰ ਤੁਸੀਂ ਕਿਸੇ ਪਰੇਸ਼ਾਨੀ ਦੇ ਵਿੱਚ ਨਾ ਪਿਓ, ਦੱਸੋ ਸਾਨੂੰ।
ਹੂੰ
ਅਸੀਂ ਛੋਟੇ ਛੋਟੇ ਹੁੰਦੇ ਹਾਂ ਤੇ ਸਾਨੂੰ ਦਾਦਾ ਜੀ ਆਂਹਦੇ ਹੁੰਦੇ ਸੀ ਵੀ ਜੇ ਝੋਟੇ ਦੇ ਜੂਆਂ ਪੈ ਜਾਣ, ਜੂਆਂ ਨਾ ਮਾਰੋ, ਝੋਟਾ ਮਾਰ ਦਿਓ, ਕਿਉਂਕਿ ਇਹ ਜੂਆਂ ਨਹੀਂ ਨਿਕਲ ਸਕਦੀਆਂ।
ਹੂੰ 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 ਠੀਕ ਹੈ।
ਹਾਂਜੀ,
ਹੁਣ ਨਹੀਂ ਉਹ ਦਿਨ ਰਹੇ,
ਹੋਰ ਨਹੀਂ ਹੋ ਦਿੰਦੇ।
ਜੀ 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 ਜੀ
ਹਾਂਜੀ, ਕਿਉਂਕਿ ਹੁਣ ਪ੍ਰਬੰਧਨ ਜਿਹੜਾ ਵਾ ਬੜਾ ਮਿਆਰੀ ਪੱਧਰ ਦਾ ਹੋ ਗਿਆ, ਬਦਲਾਅ ਆ ਗਿਆ।
ਹੈ ਨਾ। ਬਦਲਾਅ ਆ ਗਿਆ ਨਾ ਇੱਕ। ਹੁਣ ਦੇਖੋ ਉਹ ਵੀ ਇੱਕ ਵਕਤ ਸੀ ਤੇ ਇੱਕ ਅੱਜ ਦਾ ਵਕਤ ਆ।
ਹੂੰ
ਜੀ ਜੀ ਜੀ।
ਹੁਣ ਅਸੀਂ ਇਹ ਆਨੇ ਆ ਵੀ ਜੇ ਤੁਹਾਨੂੰ ਪਸ਼ੂ ਦੇ ਵਿੱਚ ਥੋੜਾ ਵੀ ਬਦਲਾਅ ਨਜ਼ਰ ਆਂਦਾ, ਉਸ ਵੇਲੇ ਮਾਹਰ ਕੋਲ ਜਾਓ,
ਠੀਕ ਹੈ।
ਬਿਲਕੁਲ
ਉਸ ਵੇਲੇ ਪਸ਼ੂਆਂ ਦੇ ਡਾਕਟਰ ਕੋਲ ਜਾਓ,
ਬਿਲਕੁਲ, ਜੇ ਆਪਾਂ ਟਾਈਮ ਸਿਰ ਆਵਾਂਗੇ ਤੇ ਆਪਣਾ ਜਾਨਵਰ ਛੇਤੀ ਠੀਕ ਹੋਣ ਦੇ ਆਸਾਰ ਵੱਧ ਜਾਣਗੇ।
ਆਪਣਾ ਔੜ ਪੌੜ ਨਾ ਕਰੋ, ਹੈ ਨਾ।
ਓੜ ਪੋੜ ਨਾ ਕਰੋ। ਹਾਂਜੀ।
ਅੱਛਾ ਡਾਕਟਰ ਸਾਹਿਬ, ਪਰਜੀਵੀਆਂ ਦੀ ਜੇ ਗੱਲ ਕਰੀਏ ਤੇ ਇਹ ਆਉਂਦੇ ਕਿੱਥੋਂ ਆ, ਇਹ ਕਿਵੇਂ ਪਨਪਦੇ ਆ ਇਹ ਸਾਰੇ ਜਿਹੜੇ ਆ ਇਹ, ਤਾਂ ਕਿ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਸਾਡਾ ਸ਼ਿਕਾਰ ਇੱਥੇ ਆ।
ਮਿੱਠਾ ਸਿੰਘ ਜੀ, ਬਾਹਰੀ ਪਰਜੀਵੀਆਂ ਦੀ ਗੱਲ ਕਰੀਏ, ਬਾਹਰੀ ਪਰਜੀਵੀਆਂ ਦੇ ਆਪਾਂ ਪਨਪਨ ਦੀ ਗੱਲ ਕਰੀਏ, ਦੇਖੋ ਮੱਖੀਆਂ ਦਾ ਸਾਨੂੰ ਸਭ ਨੂੰ ਪਤਾ ਕਿ ਮੱਖੀਆਂ ਉੱਥੇ ਹੁੰਦੀਆਂ ਜਿੱਥੇ ਸਾਫ਼ ਸਫਾਈ ਦੀ ਘਾਟ ਹੋਵੇ।
ਹਾਂ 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 ਹਾਂ।
ਠੀਕ ਹੈ ਨਾ। ਬਾਣੀ 'ਚ ਵੀ ਸਾਫ਼ ਸਫਾਈ ਬਾਰੇ ਬਹੁਤ ਕੁਝ ਗੁਰੂ ਸਾਹਿਬ ਨੇ ਕਿਹਾ ਹੈ ਨਾ।
ਜੀ ਜੀ ਜੀ।
ਜਿੱਥੇ ਸਾਫ਼ ਸਫਾਈ ਦੀ ਘਾਟ ਆ, ਕੂੜਾ ਕਰਕਟ ਆ ਸ਼ੈੱਡ 'ਚ, ਮਤਲਬ ਇਹ ਆ ਕਿ ਗੋਹਾ ਜਿਹੜਾ ਵਾ ਆਪਾਂ ਟਾਈਮ ਸਿਰ ਨਹੀਂ ਚੁੱਕਦੇ ਪਏ, ਤੇ ਉੱਥੇ ਜਿਹੜੀਆਂ ਮੱਖੀਆਂ ਨੇ ਜਿਹੜਾ ਵਾ ਆਪਣੇ ਆਂਡੇ ਜਿਹੜੇ ਆ ਦੇਣੇ ਸ਼ੁਰੂ ਕਰ ਦੇਣੇ ਆ ਤੇ ਮੱਖੀਆਂ ਨਾਲ ਜਾਨਵਰ ਭਰ ਜਾਊਗਾ, ਠੀਕ ਆ।
ਭਰ ਜੂ, ਭਰ ਜੂ।
ਮੱਛਰਾਂ ਦੀ ਗੱਲ ਕਰੀਏ ਤੇ ਮੱਛਰ ਜਿਹੜੇ ਉੱਥੇ ਹੋਣਗੇ ਜਿੱਥੇ ਖੜੇ ਪਾਣੀ ਦੇ ਸਰੋਤ ਨੇ, ਜਿੱਥੇ ਪਾਣੀ ਖੜਾ ਰਿਹਾ, ਤੁਸੀਂ ਮਤਲਬ ਵੀ ਸਾਫ਼ ਸਫਾਈ ਨਹੀਂ ਕੀਤੀ, ਪਾਣੀ ਦੀ ਖੁਰਲੀ ਹਫਤੇ 'ਚ ਮਤਲਬ ਵੀ 5 ਦਿਨਾਂ ਤੇ ਤੁਸੀਂ ਇੱਕ ਵਾਰੀ ਜ਼ਰੂਰ ਪ੍ਰੋਪਰਲੀ ਸਾਫ਼ ਕਰੋ, ਜਾਂ ਜਿਹੜੇ ਛੋਟੇ-ਮੋਟੇ ਤੁਹਾਡੇ ਟੋਏ ਟਿੱਬੇ ਆ ਤੁਸੀਂ ਉਹਨਾਂ ਨੂੰ ਪੂਰ ਦਿਓ ਜੇ ਤੁਹਾਡੇ ਕੰਮ 'ਚ ਨਹੀਂ ਹੈਗੇ, ਤਾਂ ਕਿ ਪਾਣੀ ਮੱਛਰ ਨੂੰ ਆਪਾਂ ਖੜਾ ਪਾਣੀ ਦਾ ਸਰੋਤ ਨਹੀਂ ਦੇਣਾ।
ਹਾਂ, ਕੀਤਾ ਹੀ ਨਹੀਂ। ਹਾਂ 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 ਹਾਂ।
ਚਿਚੜਾਂ ਦੀ ਗੱਲ ਕੀਤੀ, ਜਿਨ੍ਹਾਂ ਤੋਂ ਪੰਜਾਬ ਦਾ ਜਿਹੜਾ ਪਸ਼ੂ ਪਾਲਕ ਆ ਬਹੁਤ ਜ਼ਿਆਦਾ ਜਿਹੜਾ ਵਾ ਪਰੇਸ਼ਾਨ ਆ, ਦੁਖੀ ਆ।
ਦੁਖੀ ਆ। ਹਾਂ ਹਾਂ
ਚਿੱਚੜ ਮਿੱਠਾ ਸਿੰਘ ਜੀ ਆਪਾਂ ਗੱਲ ਕਰੀਏ, ਚਿੱਚੜ ਜਾਨਵਰ ਤੇ ਦਿਖਦੇ ਹੀ ਦਿਖਦੇ ਆ, ਪਰ ਜਿਹੜੇ ਤੁਸੀਂ ਜਾਨਵਰ ਤੇ ਚਿੱਚੜ ਦੇਖਦੇ ਹੋ ਉਹ ਸਿਰਫ 5% ਹੀ ਹੁੰਦੇ ਆ।
ਹਾਂ ਹਾਂ। ਅੱਛਾ,
95% ਜਿਹੜੇ ਹਰਪ੍ਰੀਤ ਜੀ ਚਿੱਚੜ ਹੁੰਦੇ ਆ ਉਹ ਜਿਹੜੀਆਂ ਚੋਰ ਮੋਰੀਆਂ ਜਿਹੜਾ ਆਪਣਾ ਸ਼ੈੱਡ ਆ ਉੱਥੇ ਛੁਪੇ ਰਹਿੰਦੇ। ਤਾਂ ਹੀ ਪਸ਼ੂ ਪਾਲਕ ਕਹਿੰਦਾ ਡਾਕਟਰ ਸਾਹਿਬ ਮੈਂ ਦਵਾਈ ਲਾਈ, 15 ਦਿਨੀ ਬਾਅਦ ਫੇਰ ਚੜ੍ਹ ਗਏ।
ਘਰ ਬਣਾ ਲੈਂਦੇ ਹੋ।
ਹਾਂ, ਕਿਉਂਕਿ 95% ਤੇ ਉੱਥੇ ਆ ਗਿਆ, ਕਿਉਂਕਿ ਚਿੱਚੜ ਜਿਹੜੇ ਆ ਜਾਨਵਰ ਤੇ ਕਿੱਥੇ ਹੋਣਗੇ? ਅੱਖਾਂ ਦੇ ਕੋਲ, ਠੀਕ ਆ, ਪਤਾਲੂ, ਲੇਵਾ, ਸੂ ਦੇ ਕੋਲ, ਪੂਛ ਦੀ ਜੜ੍ਹ ਦੇ ਥੱਲੇ, ਲੁਕਵੀਆਂ ਥਾਵਾਂ ਇਹ ਜਾਨਵਰ ਤੇ ਵੀ ਲੱਭਦੇ ਆ ਤੇ ਲੁਕਵੀਆਂ ਥਾਵਾਂ ਇਹ ਸ਼ੈੱਡ 'ਚ ਵੀ ਲੱਭਦੇ।
ਹਾਂ ਜੀ।
ਜਿਵੇਂ ਕੋਈ ਖੁਰਲੀ 'ਚ ਜਾਂ ਤੁਹਾਡੇ ਸ਼ੈੱਡ ਦੀਆਂ ਦੀਵਾਰਾਂ 'ਚ ਕੋਈ ਵਿੱਥ ਆ, ਤਰੇੜ ਆ, ਮੋਰੀ ਆ, ਦਰਜ ਆ, ਉੱਥੇ ਇਹਨਾਂ ਨੇ ਛੁਪ ਜਾਣਾ, ਕਿਉਂਕਿ ਮਾਦਾ ਚਿੱਚੜ ਨੇ ਖੂਨ ਚੂਸਣਾ, ਉਹਨੇ ਡਿੱਗਣਾ ਹੈ, ਉਹਨੇ ਕੋਈ ਮੋਰੀ ਕੋਈ ਅਜਿਹੀ ਲੁਕਵੀਂ ਥਾਂ ਲੱਭਣੀ ਹੈ ਤੇ ਉਹਨੇ ਆਂਡੇ ਦੇ ਕੇ ਮਰ ਜਾਣਾ।
ਹਾਂ ਹਾਂ ਹਾਂ।
ਤੇ ਇੱਕ ਚਿੱਚੜ ਮਿੱਠਾ ਸਿੰਘ ਜੀ ਤਕਰੀਬਨ ਤੁਸੀਂ ਲਓ ਕਿ 2000 ਤੋਂ 3000 ਤੱਕ ਆਂਡੇ ਦਿੰਦਾ।
ਓ ਹੋ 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 ਹੋ।
ਤੇ ਤੁਸੀਂ ਵੇਖੋ ਕਿ ਜੇ 100 ਚਿੱਚੜ ਆ, ਉਹਨਾਂ ਚੋਂ ਜੇ 30 ਵੀ ਮਾਦਾਵਾਂ ਨੇ, ਉਹਨਾਂ ਚੋਂ ਜੇ 15 ਵੀ ਥੱਲੇ ਡਿੱਗ ਪਈਆਂ ਤੇ ਕਿੰਨੀ ਚਿੱਚੜਾਂ ਦੀ ਜਿਹੜੀ ਆ ਭਰਮਾਰ ਉਹ ਹੋ ਜਾਊਗੀ।
ਉਹਨਾਂ ਨੇ ਵੀ ਚੋਰ ਮੋਰੀਆਂ ਰੱਖੀਆਂ।
ਹੁਣ ਲੱਗਿਆ ਆ, ਕਿਉਂਕਿ ਆਪਾਂ ਆਪਣੇ ਕਿਸਾਨ ਵੀਰਾਂ ਨੂੰ ਇਹ ਆਦਤ ਹੁੰਦੀ ਆ ਵੀ ਜਿਵੇਂ ਆਪਾਂ ਘਰ 'ਚ ਕੋਈ ਲਿਪ ਪੋਚ ਕਰਾਇਆ, ਕੋਈ ਬੋਰੀ ਬਚ ਗਈ ਹਰਪ੍ਰੀਤ ਜੀ, ਕੋਈ ਰੇਤ ਬਚ ਗਈ, ਸੀਮਟ ਬਚ ਗਿਆ, ਆਪਾਂ ਕਹਿੰਦੇ ਡੰਗਰਾਂ ਦੇ ਵਾੜੇ ਤੇ ਸੁੱਟਦੇ।
ਹਾਂ ਹਾਂਜੀ ਹਾਂਜੀ, ਅਕਸਰ ਇਦਾਂ ਹੁੰਦਾ।
ਪਾਥੀਆਂ ਆਪਾਂ ਜਿੱਥੇ ਵਰਤਦੇ ਆ, ਪਾਥੀਆਂ ਦਾ ਟਾਲ ਜਿਹੜਾ ਆਪਾਂ ਉੱਥੇ ਕਰ ਦਿੰਦੇ, ਆਪਾਂ ਉਹਨਾਂ ਨੂੰ ਆਪ ਹੀ ਜਗ੍ਹਾ ਦਿੰਦੇ ਆ ਲੁਕਣ ਲਈ।
ਹਾਂ, ਤਰੇੜਾਂ ਬਹੁਤ ਹੁੰਦੀਆਂ ਸਾਡੇ ਪਸ਼ੂ ਜਿਹੜੇ ਘਰ ਬਣਾਏ ਹੁੰਦੇ ਅਸੀਂ।
ਤਰੇੜਾਂ ਬਹੁਤ ਹੁੰਦੀਆਂ ਵਾ ਤੇ ਇਹ ਉੱਥੇ ਜਾਂਦੇ ਆ ਤੇ ਬਾਰ-ਬਾਰ ਉੱਥੋਂ ਜਿਹੜਾ ਵਾ ਇਹਨਾਂ ਦਾ ਇੱਕ ਚੱਕਰ ਬਣ ਜਾਂਦਾ ਵਾ, ਤੇ ਇਸ ਕਰਕੇ ਇਹਨਾਂ ਤੋਂ ਨਿਜਾਤ ਪਾਉਣੀ ਤਾਂ ਮੁਸ਼ਕਲ ਹੁੰਦੀ।
ਡਾਕਟਰ ਸਾਹਿਬ, ਅਸੀਂ ਆਪਣੇ ਘਰ ਦੀ ਤਰੇੜ ਵੇਖ ਲੈਂਦੇ ਹਾਂ, ਵਾੜੇ 'ਚ ਜਾ ਕੇ ਨਹੀਂ ਵੇਖਦੇ, ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਘਰ ਦੀ ਤਰੇੜ ਸਾਨੂੰ ਉਸੇ ਵੇਲੇ ਨਜ਼ਰ ਆ ਜਾਂਦੀ ਹੈ, ਅਸੀਂ ਮਿਸਤਰੀ ਸੱਦ ਲੈਂਦੇ ਹਾਂ, ਉਹ ਆ ਇਹਦਾ ਕੋਈ ਇਲਾਜ ਕਰੋ।
ਹਾਂਜੀ
ਪਰ ਜਿੱਥੇ ਸਾਡਾ ਬਹੁਮੁੱਲ ਧਨ ਪਿਆ ਆ, ਹੈ ਨਾ, ਸਾਡੇ ਪਸ਼ੂ ਆ, ਉੱਥੇ ਜਿਹੜੀਆਂ ਤਰੇੜਾਂ ਉਹ ਤੇ ਇਹਨਾਂ ਨੂੰ ਫਿਰ ਜਿਵੇਂ ਤੁਸੀਂ ਦੱਸਿਆ ਹੀ ਆ ਵੀ ਇਹਨਾਂ ਨੂੰ ਸੱਦਾ ਆ।
ਬਿਲਕੁਲ, ਇਹਨਾਂ ਨੂੰ ਸੱਦਾ ਵਾ, ਕਿਉਂਕਿ ਇੱਕ ਪਸ਼ੂ ਪਾਲਕ ਵੀਰ ਹੋਰ ਕਰਨ ਕਿ ਉਹ ਸਵੇਰੇ ਤੇ ਸ਼ਾਮ ਨੂੰ ਆਪਣੇ ਸ਼ੈੱਡ 'ਚ ਚੱਕਰ ਜ਼ਰੂਰ ਮਾਰਨ।
ਹਾਂ
ਜਦੋਂ ਆਪਾਂ ਆਪ ਆਪਣੇ ਸਿਰ ਤੇ ਖੜੇ ਹੋ ਕੇ ਕੰਮ ਕਰਾਉਂਦੇ ਆ ਤੇ ਆਪਾਂ ਪੂਰਾ ਆਪਣਾ ਧਿਆਨ ਰੱਖਦੇ ਆ ਵੀ ਆਪਾਂ ਲੇਬਰ ਤੇ ਹੁਣ ਪੂਰਾ ਡਿਪੈਂਡ ਨਾ ਕਰੀਏ, ਤੇ ਮਤਲਬ ਆਪਣੀ ਵੀ ਆਪਾਂ ਇਨਵੋਲਵਮੈਂਟ ਆਪਣੇ ਆਪ ਨੂੰ ਰੱਖਾਂਗੇ ਹਰਪ੍ਰੀਤ ਜੀ, ਤੇ
ਜੀ ਜੀ।
ਜੀ
ਆਪਾਂ ਇਸ ਕਿੱਤੇ ਤੋਂ ਲਾਹੇਵੰਦ ਕਿੱਤਾ ਵਾ ਆਪਣਾ, ਤੇ ਆਪਾਂ ਇਹ ਤੋਂ ਫਾਇਦਾ ਲੈ ਸਕਦੇ ਹਾਂ।
ਚੀਜ਼ਾਂ ਦਾ ਧਿਆਨ ਰੱਖੀਏ ਤੇ ਤਾਂ ਫਾਇਦਾ ਲੈ।
ਛੋਟੀਆਂ-ਛੋਟੀਆਂ ਚੀਜ਼ਾਂ ਨੇ।
ਹਾਂ, ਸਮਝ ਗਏ ਤੁਹਾਡੀ ਗੱਲ, ਸਮਝ ਗਏ, ਸਮਝ ਜੀ।
ਜੀ। ਡਾਕਟਰ ਸਾਹਿਬ, ਤੁਸੀਂ ਵੇਖੋ ਕਈ ਨੁਕਸਾਨ ਦੱਸੇ ਆ ਵੀ ਆਰਥਿਕਤਾ ਦਾ ਹੁੰਦਾ ਵਾ, ਕੋਈ ਰੋਗ ਲੱਗ ਜਾਂਦੇ ਆ, ਤੇ ਵੇਖੋ ਕਈ ਵਾਰੀ
ਹਾਂਜੀ
ਬਿਮਾਰੀਆਂ ਕਈ ਇਹੋ ਜਿਹੀਆਂ ਹੁੰਦੀਆਂ ਕਿ ਜਿਵੇਂ ਕਹਿੰਦੇ ਮੱਖੀ ਤੋਂ ਇੱਕ ਤੋਂ ਵੱਧ ਹੀ ਗਾਂਹ ਦੂਜੇ ਤੇ ਦੂਜੇ ਤੋਂ ਤੀਜੀ, ਮਤਲਬ ਹੋਰ ਕਿਹੜੀਆਂ ਕੋਈ ਇਹੋ ਜਿਹੇ ਨੁਕਸਾਨ ਜਿਹੜੇ ਆ ਉਹ ਇਹ ਜਿਹੜੇ ਬਾਹਰੀ ਪਰਜੀਵੀ ਜਿਹੜੇ ਕਰ ਸਕਦੇ ਆ, ਵੀ ਜਿਵੇਂ ਆਪਾਂ ਰੋਗਾਂ ਤੋਂ ਅੱਗੇ ਵੀ ਜੇ ਗੱਲ ਕਰੀਏ ਤਾਂ ਹੋਰ ਕੀ ਕੁਛ ਜਿਹੜਾ ਇਹਨਾਂ ਦਾ ਖਿਲਾਰਾ ਪੈ ਸਕਦਾ ਜੀ?
ਹਾਂਜੀ ਹਾਂਜੀ ਹਾਂਜੀ। ਹਰਪ੍ਰੀਤ ਜੀ, ਜੇ ਬਾਹਰੀ ਪਰਜੀਵੀਆਂ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਕ ਤੇ ਇਹਨਾਂ ਨੂੰ ਮੋਟੇ-ਮੋਟੇ ਆਪਾਂ ਵਰਗ ਵੰਡੀਏ ਤੇ ਇੱਕ ਤੇ ਸਿੱਧੇ ਨੁਕਸਾਨ ਹੋ ਗਏ ਤੇ ਇੱਕ ਹੋ ਗਏ ਅਸਿੱਧੇ ਨੁਕਸਾਨ।
ਜੀ ਜੀ
ਤੁਸੀਂ ਇਹਨਾਂ ਨੂੰ ਦੋ ਧਾਰੀ ਤਲਵਾਰ ਕਹਿ ਲਓ,
ਜੀ।
ਜੀ ਜੀ।
ਠੀਕ ਆ ਜੀ। ਸਿੱਧੇ ਨੁਕਸਾਨ ਉਹ ਆ, ਤੁਸੀਂ ਵੇਖੋ ਜਿਸ ਜਾਨਵਰ ਤੇ ਚਿੱਚੜ, ਜਿਸ ਜਾਨਵਰ ਤੇ ਮੱਖੀਆਂ ਨੇ, ਸਭ ਤੋਂ ਪਹਿਲਾਂ ਕੀ ਹੋਊਗਾ ਕਿ ਮੱਖੀਆਂ, ਚਿੱਚੜ ਜਾਂ ਜਿਹੜੇ ਮੱਛਰ ਵੀ ਆ, ਇਹ ਜਾਨਵਰ ਨੂੰ ਕੱਟਦੇ ਵੱਢਦੇ ਆ।
ਹਾਂ
ਜਦੋਂ ਜਾਨਵਰ ਨੂੰ ਕੱਟਦੇ ਵੱਢਦੇ ਆ, ਜੇ ਤੁਸੀਂ ਦੇਖ ਰਹੇ ਹੋ ਕਿ ਮੇਰਾ ਜਾਨਵਰ ਬਾਰ-ਬਾਰ ਪੂਛ ਹਿਲਾ ਰਿਹਾ, ਬਾਰ-ਬਾਰ ਪੈਰ ਪਟਕ ਰਿਹਾ, ਇਹਦਾ ਮਤਲਬ ਕੁਛ ਨਾ ਕੁਛ ਉੱਥੇ ਦਿੱਕਤ ਹੈਗੀ ਆ।
ਹਾਂ, ਕੰਨ ਐ ਕਰਦਾ।
ਕੰਨ ਕਰ ਰਿਹਾ, ਸਿਰ ਹਿਲਾ ਰਿਹਾ, ਚੱਟ ਰਿਹਾ ਆਪਣੇ ਆਪ ਨੂੰ ਬਹੁਤ ਜ਼ਿਆਦਾ, ਜ਼ਖਮ ਆ ਉਹਦੇ ਸਰੀਰ ਤੇ, ਖੂਨ ਚੂਸਦੇ ਆ, ਖੂਨ ਚੂਸਦੇ ਆ, ਖੂਨ ਦੀ ਕਮੀ ਹੁੰਦੀ ਆ।
ਹਾਂ ਜੀ। ਹਾਂ
ਤੇ ਇੱਕ ਇਹ ਆ ਕਿ ਇਹ ਜਿਹੜਾ ਜਾਨਵਰ ਨੂੰ ਤੰਗ ਤੇ ਪਰੇਸ਼ਾਨ ਕਰਨਗੇ, ਕਿਉਂਕਿ ਆਪਣਾ ਮੂੰਹ ਜਿਹੜਾ ਵਾ ਖਬੋਂਦੇ ਆ। ਜਦੋਂ ਜਾਨਵਰ ਨੂੰ ਤੰਗ ਪਰੇਸ਼ਾਨ ਕਰਨਗੇ ਤੇ ਕੀ ਹੋਊਗਾ? ਜਾਨਵਰ ਰੱਜਵੀਂ ਖੁਰਾਕ ਨਹੀਂ ਲੈ ਪਾਊਗਾ।
ਹਾਂ
ਸਿੱਧੀ ਜਿਹੀ ਗੱਲ, ਕਿਉਂਕਿ ਇਹ ਕਨੈਕਟਡ ਨੇ।
ਜੀ।
ਜਦੋਂ ਜਾਨਵਰ ਰੱਜਵੀਂ ਖੁਰਾਕ ਨਹੀਂ ਲੈ ਪਾਊਗਾ ਮਿੱਠਾ ਸਿੰਘ ਜੀ, ਫੇਰ ਕੀ ਹੋਊਗਾ? ਉਹਦੀ ਉਤਪਾਦਨ ਸਮਰੱਥਾ ਘਟ ਜੂਗੀ, ਉਹਦੀ ਉਤਪਾਦਨ ਸਮਰੱਥਾ ਘਟ ਜੂਗੀ ਤੇ ਆਪਾਂ ਨੂੰ ਨੁਕਸਾਨ ਹੋਊਗਾ।
ਘੱਟ ਜੂ, ਘੱਟ ਜੂ।
ਕੁਛ ਮੱਖੀਆਂ ਜਿਹਨੂੰ ਆਪਣੇ ਕਿਸਾਨ ਵੀਰ ਜਿਹੜੇ ਆ ਉਹ ਭੂਰਾ ਮੱਖ ਹੁੰਦਾ, ਮੋਟਾ ਮੱਖ, ਉਹ ਮਤਲਬ ਵੀ ਪਸ਼ੂਆਂ ਦੇ ਵਿੱਚ ਇੱਕ ਦਿਮਾਗੀ ਬਿਮਾਰੀ ਜਿਹਨੂੰ ਆਪਾਂ ਸੜਾ ਦੀ ਬਿਮਾਰੀ ਕਹਿੰਦੇ ਆ, ਉਹ
ਹੂੰ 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 ਆ
ਅੱਛਾ, ਹਾਂ, ਉਹ ਤੇ ਹੈ ਹੀ ਆ।
ਫੈਲਾਉਂਦੇ ਆ। ਚਿੱਚੜ ਖੂਨ ਚੂਸਦੇ, ਮੈਂ ਤੁਹਾਨੂੰ ਦੱਸਿਆ ਅੱਧਾ ml ਤੋਂ 2 ml ਤੱਕ ਖੂਨ ਚੂਸਦੇ ਆ। ਇਹ ਹੋਰ ਬਿਮਾਰੀਆਂ ਜਿਵੇਂ ਜਾਨਵਰਾਂ 'ਚ ਕੁਛ ਜਾਨਵਰ ਲਹੂ ਮੂਤਰਨ ਲੱਗ ਪੈਣਗੇ, ਕੁਛ ਜਾਨਵਰਾਂ ਦੀਆਂ ਜਿਹੜੀਆਂ ਗਿਲਟੀਆਂ ਵਾ ਸੁੱਜ ਜਾਣਗੀਆਂ, ਜਿਹਨੂੰ ਆਪਾਂ ਕਨੇਡੂ ਰੋਗ ਕਹਿੰਦੇ ਆ।
ਹਾਂ,
ਕੁਛ ਜਾਨਵਰਾਂ 'ਚ ਪੀਲੀਆ ਹੋ ਜਾਊਗਾ, ਉਹਨੂੰ ਆਪਾਂ ਪੀਲੀਆ ਰੋਗ ਜਿਹੜਾ ਉਹ ਆਪਾਂ ਉਹਨੂੰ ਕਹਿੰਦੇ ਆ। ਤੇ ਇਸ ਤਰ੍ਹਾਂ ਦੇ ਜਿਹੜੇ ਇਹ ਜਿਹੜੀਆਂ ਬਿਮਾਰੀਆਂ ਜਾਨਵਰਾਂ ਵਿੱਚ ਜਿਹੜੀਆਂ ਉਹ ਫੈਲਾਉਂਦੇ ਆ। ਤੇ ਕਈ ਵਾਰੀ ਜਾਨਵਰਾਂ ਬੱਚਾ ਵੀ ਸੁੱਟ ਜਾਂਦੇ ਆ, ਕਿਉਂਕਿ ਕਈ ਮੱਖੀਆਂ ਚੋਂ ਤੂ ਜਾਂਦੇ ਉਹ ਵੀ ਉਹ ਇੰਨਾ ਪਰੇਸ਼ਾਨ ਹੁੰਦੇ ਆ ਜਾਨਵਰ, ਬੇਤਹਾਸ਼ਾ ਦੌੜਦੇ ਆ, ਉਹ ਡਿੱਗ ਪੈਂਦੇ, ਸੱਟ ਪੇਟ ਲੱਗ ਜਾਂਦੀ ਆ, ਹੱਡੀਆਂ ਟੁੱਟ ਜਾਂਦੀਆਂ।
ਅੱਛਾ, ਤੂੰ ਜਾਂਦੇ ਆ। ਹਾਂ,
ਜੇ ਕੋਈ ਜਾਨਵਰ ਗੱਭਣ ਆ ਤੇ ਉਹ ਤੂ ਜਾਂਦਾ ਤੇ ਡਬਲ ਨੁਕਸਾਨ ਹੁੰਦਾ।
ਉਹ ਅੱਛਾ ਡਾਕਟਰ ਸਾਹਿਬ, ਦੇਖੋ ਗੱਲ ਇਹ ਆ ਵੀ ਦੁਨੀਆ 'ਚ ਜੇ ਕੋਈ ਸਮੱਸਿਆ ਆ ਤੇ ਉਹਦਾ ਕੋਈ ਨਾ ਕੋਈ ਸਮਾਧਾਨ ਵੀ ਹੁੰਦਾ।
ਹਾਂਜੀ, ਬਿਲਕੁਲ ਸਮਾਧਾਨ।
ਕੋਈ ਨੁਕਤੇ ਇਹੋ ਜਿਹੇ ਸਾਨੂੰ ਦੱਸੋ ਵੀ ਇਹ ਜਿਹੜੇ ਬਾਹਰੀ ਪਰਜੀਵੀ ਆ, ਇਹਨਾਂ ਤੋਂ ਬਚਾਉਣ ਲਈ ਸਾਡੇ ਪਸ਼ੂ ਪਾਲਕ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੋ, ਕਿਹੜੇ ਉਪਰਾਲੇ ਕਰਕੇ ਰੱਖਣ?
ਹਾਂਜੀ ਮਿੱਠਾ ਸਿੰਘ ਜੀ, ਆਪਾਂ ਗੱਲ ਕਰਾਂਗੇ ਨੁਕਤਿਆਂ ਦੀ। ਜੇ ਆਪਾਂ ਗੱਲ ਕਰੀਏ, ਆਪਾਂ ਮੱਖੀਆਂ ਹੀ ਲੈ ਲਈਏ ਪਹਿਲਾਂ।
ਹੂੰ ਹੂੰ ਹੂੰ
ਮੱਖੀਆਂ ਦਾ ਜਿਹੜਾ ਆਪਾਂ ਰੋਕਥਾਮ ਕਰਨੀ ਆ ਤੇ ਆਪਾਂ ਜਿਹੜੇ ਆ 3-4 ਜਗ੍ਹਾ ਨੂੰ ਆਪਾਂ ਨੂੰ ਭਰਨਾ ਪਊਗਾ। ਪਹਿਲਾ ਆਪਣੀ ਸਿੱਧੀ ਗੱਲ ਹੋ ਗਈ ਮਿਆਰੀ ਪ੍ਰਬੰਧਨ, ਜਿਹਨੂੰ ਆਪਾਂ ਅੰਗਰੇਜ਼ੀ 'ਚ ਮੈਨੇਜਮੈਂਟ ਕਹਿ ਦਿੰਦੇ ਹਾਂ।
ਹੂੰ ਜੀ ਜੀ।
ਆਪਣਾ ਪ੍ਰਬੰਧਨ ਵਧੀਆ ਹੋਣਾ ਚਾਹੀਦਾ। ਮਤਲਬ ਇਹ ਆ ਕਿ ਕੂੜਾ ਕਰਕਟ ਜਿਹੜਾ ਆਪਾਂ ਇਕੱਠਾ ਨਹੀਂ ਹੋਣ ਦੇਣਾ, ਗੋਹੇ ਨੂੰ ਜਿਹੜਾ ਆਪਾਂ ਟਾਈਮ ਟਾਈਮ ਤੇ ਚੁੱਕ ਲੈਣਾ ਵਾ, ਠੀਕ ਆ, ਮਲ ਮੂਤਰ ਚੁੱਕ ਲੈਣਾ ਵਾ।
ਮਲ ਮੂਤਰ ਜਿਹੜਾ ਉਹ ਨਹੀਂ ਇਕੱਠਾ ਹੋਣਾ।
ਇਸ ਮਲ ਮੂਤਰ ਨੂੰ ਜਦੋਂ ਆਪਾਂ ਚੁੱਕਦੇ ਹਾਂ, ਆਪਣੀ ਕੀ ਆਦਤ ਹੁੰਦੀ ਆ, ਆਪਾਂ ਇਹਨੂੰ ਢੇਰ ਲਾ ਦਿੰਦੇ ਹਾਂ, ਇਕੱਠਾ ਕਰ ਲੈਂਦੇ ਹਾਂ।
ਹਾਂ,
ਉਹ ਢੇਰ ਲਾ ਦਿੰਦੇ ਹਾਂ, ਉਹ ਉੱਪਰੋਂ ਉੱਪਰੋਂ ਤੇ ਸੁੱਕ ਜਾਂਦਾ, ਅੰਦਰੋਂ ਉਹ ਗਿੱਲਾ ਹੀ ਹੁੰਦਾ। ਤੇ ਮੱਖੀਆਂ 'ਚ ਆਪਾਂ ਇਹ ਵੇਖੋ, ਮੱਖੀਆਂ ਅਸਥਾਈ ਪਰਜੀਵੀ ਨੇ, ਅਸਥਾਈ ਦੇ ਮਤਲਬ ਵੀ ਮਤਲਬ ਲਗਾਤਾਰ ਤੇ ਜਾਨਵਰ ਤੇ ਹੁੰਦੀਆਂ ਨਹੀਂ, ਤੇ ਇਸ ਕਰਕੇ ਮੱਖੀ ਨੂੰ ਆਪਾਂ ਉਹਦੀ ਜਿਹੜੀ ਬਾਲਗ ਅਵਸਥਾ 'ਚ ਮਾਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਜਿਹੜੀ ਉਹਦੀ ਅਵਸਥਾ ਜਿਹੜੀ ਉਹਦੀਆਂ ਤੁਸੀਂ ਵੇਖਿਆ ਹੋਵੇ ਕਈ ਜਾਨਵਰਾਂ ਦੇ ਕੀੜੇ ਪੈ ਜਾਂਦੇ ਆ, ਜਿਹੜੀ ਉਹਦੀ ਕੀੜੇ ਪੈਣ ਵਾਲੀ ਅਵਸਥਾ ਉਹਨੂੰ ਮਾਰਨਾ ਜਿਹੜਾ ਸਭ ਤੋਂ ਸੌਖਾ।
ਗਿੱਲਾ ਹੀ ਹੁੰਦਾ। ਜੀ ਜੀ,
ਉਹਦੇ ਲਈ ਕੀ ਆ, ਗੋਹੇ ਨੂੰ ਜਿਹੜਾ ਵਾ ਇੱਕ ਡੂੰਘਾ ਟੋਇਆ ਦੱਬੋ, ਪੁੱਟੋ, ਉਹਦੇ 'ਚ ਗੋਹਾ ਤੁਸੀਂ ਦੱਬ ਦਿਓ, ਉਹਨੂੰ ਬਾਅਦ 'ਚੋਂ ਖਾਦ ਦੇ ਤੌਰ ਤੇ ਤੁਸੀਂ ਖੇਤਾਂ 'ਚ ਪਾ ਦਿਓ।
ਵਰਤ ਲਓ।
ਤੁਹਾਡੀ ਸ਼ਾਮਲਾਟ ਆ ਜਿਹੜੀ ਪਿੰਡਾਂ 'ਚ, ਜਿਹੜੀ ਜਗ੍ਹਾ ਖਾਲੀ ਆ, ਸੁੱਕੀ ਆ, ਉਹਨੂੰ ਤੁਸੀਂ ਗੋਹੇ ਦੇ ਢੇਰ ਨਾ ਲਾਓ, ਤੁਸੀਂ ਉਹਨੂੰ ਪਤਲੀ ਪਰਤ 'ਚ ਵਿਛਾ ਦਿਓ ਤਾਂ ਕਿ ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈਣ ਤੇ ਇਹ ਜਿਹੜੇ ਕੀੜੇ ਆ ਇਹ ਜਿਹੜੇ ਪਏ ਉਹਦੇ ਵਿੱਚ ਆਪਣੇ ਆਪ ਜਿਹੜੇ ਆ ਗਰਮੀ ਨਾਲ ਹੀ ਮਰ ਜਾਣ।
ਹਾਂ ਹਾਂ, ਮਰ ਜਾਣਗੇ।
ਠੀਕ ਆ, ਛੋਟੇ ਛੋਟੇ ਆ।
ਮਤਲਬ ਨੁਕਤੇ ਛੋਟੇ ਛੋਟੇ ਆ ਪਰ ਅਮਲ ਕਰਨਾ ਪੈਣਾ।
ਹਾਂਜੀ, ਜੇ ਕੋਈ ਗੋਬਰ ਗੈਸ ਪਲਾਂਟ ਆ ਤੁਹਾਡੇ ਪਿੰਡ 'ਚ, ਤੁਸੀਂ 4-10 ਘਰਾਂ ਦੀ ਬਣੀ ਹੋਈ ਆ, ਤੁਸੀਂ ਟਰਾਲੀ ਇਕੱਠੀ ਕਰੋ ਤੇ ਉਹਨੂੰ ਜਿਹੜਾ ਵਾ ਤੁਸੀਂ ਗੋਬਰ ਗੈਸ ਪਲਾਂਟ 'ਚ ਪਹੁੰਚਾ ਦਿਓ।
ਹਾਂ ਹਾਂ ਹਾਂ, ਉੱਥੇ ਇਸਤੇਮਾਲ ਕਰੋ। ਹਾਂ,
ਠੀਕ ਹੈ, ਉਹ ਕਰ ਲਓ। ਫਿਰ ਦਵਾਈਆਂ ਜਿਹੜੀਆਂ ਹੈਗੀਆਂ ਵਾ ਬਾਜ਼ਾਰ 'ਚ ਬਹੁਤ ਉਪਲਬਧ ਨੇ, ਤੁਹਾਡਾ ਕੋਈ ਵੈਟਰਨਰੀ ਡਾਕਟਰ ਜਿਹੜੇ ਹੈਗੇ ਆ, ਤੁਸੀਂ ਉਹਨਾਂ ਦੀ ਸਲਾਹ ਨਾਲ ਦਵਾਈ ਜਿਵੇਂ ਸਾਈਪਰਮੈਥਰੀਨ, ਡੈਲਟਾਮੈਥਰੀਨ ਉਹ ਸਪਰੇਅ ਕਰੋ। ਮੱਖੀ ਮਾਰਨ ਦੇ ਬਿਜਲਈ ਜੰਤਰ ਕਿੰਨੇ ਆਉਂਦੇ ਨੇ, ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਉੱਥੇ ਟਿਊਬਾਂ ਲੱਗੀਆਂ ਹੁੰਦੀਆਂ, ਉਹ ਟਿਊਬਾਂ ਅਸੀਂ ਆਪਣੇ ਸ਼ੈੱਡ 'ਚ ਨਹੀਂ ਲਾ ਸਕਦੇ, ਚਿੜੀ ਛਿੱਕੇ ਵਾਲੇ ਉਹ ਲਾ ਸਕਦੇ ਆ।
ਬਹੁਤ ਲੱਗੀਆਂ ਹੁੰਦੀਆਂ। ਹੁਣ ਤੇ ਉਹ ਚਿੜੀ ਛਿੱਕੇ ਵਰਗੇ ਛਿੱਕੇ ਵੀ ਆ ਗਏ ਜੀ। ਹਾਂ
ਹਾਂ
ਫੇਰ ਮਿੱਠਾ ਸਿੰਘ ਜੀ ਆਪਣੇ ਕੋਲ ਕੁਝ ਬੂਟੇ ਵੀ ਨੇ, ਨਿੰਬੂ ਘਾਹ ਤੁਸੀਂ ਕਦੇ ਵੇਖਿਆ ਹੁੰਦਾ, ਜਦੋਂ ਤੁਸੀਂ ਲਾਈਫ ਸਾਬਣ ਨਾਲ ਜਿਨ੍ਹਾਂ ਨੂੰ ਹੁੰਦੇ ਉਹ ਸਮੈਲ ਆਉਂਦੀ ਆ, ਹੈ ਨਾ, ਉਹ ਨਿੰਬੂ ਘਾਹ ਦੇ ਬੂਟੇ ਕੱਢ ਦਿਓ ਤੁਸੀਂ, ਉਹ ਮੱਖੀਆਂ ਭਜਾ ਦੂਗਾ।
ਹਾਂ ਹਾਂ ਹਾਂ, ਸਾਡੇ ਵੇਲੇ ਤਾਂ ਨੇਮ ਹੀ ਲਾਉਂਦੇ ਹੁੰਦੇ ਸੀ ਜੀ।
ਨਿੰਮ ਦਾ ਤੇਲ, ਨਿੰਮ ਦਾ ਤੇਲ ਖਾਸ ਕਰਕੇ ਵਾਲਾਂ ਦੇ ਵਿਰੁੱਧ ਚਮੜੀ ਦੇ ਹੇਠਲੇ ਪਾਸੇ ਤੁਸੀਂ ਕਰੋ।
ਹਾਂ ਹਾਂ
ਫੇਰ ਕੁਝ ਲੋਕ ਕਹਿੰਦੇ ਡਾਕਟਰ ਸਾਹਿਬ ਧੂੰਆਂ ਕਰ ਦਈਏ।
ਹਾਂ
ਧੂੰਆਂ ਦੇਖੋ ਬੰਦ ਜਗ੍ਹਾ 'ਚ ਨਹੀਂ ਆਪਾਂ ਕਰ ਸਕਦੇ ਮਿੱਠਾ ਸਿੰਘ ਜੀ, ਕਿਉਂਕਿ ਉਹ ਮਤਲਬ ਵੀ ਸਾਹ ਨਾਲ ਹਰਪ੍ਰੀਤ ਜੀ ਮਰ ਸਕਦਾ ਜਾਨਵਰ।
ਹਾਂ। ਗੱਲ ਇਹ ਆ ਜੀ, ਜਿੰਨਾ ਚਿਰ ਅਸੀਂ ਕੁਝ ਉਪਰਾਲੇ ਨਹੀਂ ਕਰ ਲੈਂਦੇ ਜਾਂ ਮਾਹਰਾਂ ਦੀ ਸਲਾਹ ਨਹੀਂ ਲੈ ਲੈਂਦੇ,
ਜੀ ਜੀ
ਹਾਂਜੀ,
ਓਨਾ ਚਿਰ ਇਹ ਚੀਜ਼ਾਂ ਸਾਡੇ ਨੁਕਸਾਨ ਪਸ਼ੂ ਪਾਲਕਾਂ ਦਾ ਕਰਨਗੀਆਂ, ਪਸ਼ੂਆਂ ਦਾ ਨੁਕਸਾਨ ਕਰਨਗੀਆਂ।
ਕਰਦੀਆਂ ਰਹਿਣਗੀਆਂ।
ਜੀ
ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਹਰਪ੍ਰੀਤ ਜੀ, ਤਾਪਮਾਨ ਬਦਲ ਰਿਹਾ,
ਜੀ, ਬਦਲਾਓ ਜੀ ਫਿਰ।
ਦੇਖਿਆ ਹੋਣਾ ਅੱਜ ਬਹੁਤ ਬੱਦਲ ਵਰਿਆ ਕਈ ਥਾਵਾਂ ਤੇ।
ਹਾਂ, ਅੱਜ ਵਰਿਆ ਜੀ। ਹਾਂ, ਪਰ ਬਚਾ ਰਹੇ ਜੀ, ਬਹੁਤਾ ਨਾ ਪਏ।
ਬਚਾ ਬਚਾ ਬਚਾ। ਤੇ ਤਾਪਮਾਨ ਦੀ ਜੇ ਗੱਲ ਕਰੀਏ, ਪਿਛਲੇ 24 ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ 36.2 ਡਿਗਰੀ ਸੈਲਸੀਅਸ ਰਿਹਾ ਤੇ ਘੱਟ ਤੋਂ ਘੱਟ 21.9।
ਜੀ
ਗੁਰਦਾਸਪੁਰ 'ਚ ਵੱਧ ਤੋਂ ਵੱਧ 32 ਤੇ ਘੱਟ ਤੋਂ ਘੱਟ 22 ਡਿਗਰੀ ਸੈਲਸੀਅਸ। ਫਰੀਦਕੋਟ 'ਚ 34 ਤੇ 24.8, ਪਟਿਆਲਾ 'ਚ ਵੱਧ ਤੋਂ ਵੱਧ 37.6 ਤੇ ਘੱਟ ਤੋਂ ਘੱਟ 23.2, ਅੰਮ੍ਰਿਤਸਰ 'ਚ ਵੱਧ ਤੋਂ ਵੱਧ 33.8 ਤੇ ਘੱਟ ਤੋਂ ਘੱਟ 23.5 ਤੇ ਬਠਿੰਡਾ 'ਚ 37.4 ਤੇ 24.6 ਡਿਗਰੀ ਸੈਲਸੀਅਸ ਘੱਟ ਤੋਂ ਘੱਟ ਤਾਪਮਾਨ ਰਿਹਾ ਜੀ।
ਜੀ,
ਤੇ ਮੌਸਮ ਦੇ ਬਾਰੇ ਇਹਨਾਂ ਨੇ ਇਹੋ ਹੀ ਖਬਰ ਘੱਲੀ ਆ ਵੀ ਆਉਣ ਵਾਲੇ 24 ਘੰਟਿਆਂ 'ਚ ਕੁਝ ਥਾਵਾਂ ਤੇ ਬੱਦਲਵਾਈ ਬਣੇ ਰਹਿਣ ਦੀ ਸੰਭਾਵਨਾ ਹੈ ਤੇ ਛਿੱਟੇ ਜਿਹੜੇ ਆ ਛਰਾਟੇ ਦੇ ਰੂਪ 'ਚ ਪੈਣਗੇ, ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ, ਜੀ
ਤੇ ਉਹ ਤਾਪਮਾਨ 'ਚ ਵੀ ਜਿਹੜਾ ਉਹ ਥੋੜ੍ਹੀ ਜਿਹੀ ਬਦਲਾਅ ਹੋਰ ਹੋਏਗਾ।
ਠੀਕ ਹੈ ਜੀ,
ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਇਹਨਾਂ ਚੀਜ਼ਾਂ ਦਾ ਧਿਆਨ ਬਹੁਤ ਰੱਖਣਾ ਚਾਹੀਦਾ ਹੈ।
ਜੀ ਜੀ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001 ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਪਸ਼ੂ ਬਹੁਤ ਵੱਡਮੁੱਲਾ ਧਨ ਆ ਸਾਡਾ। ਇਹ ਛੋਟੇ ਛੋਟੇ ਨੁਕਤੇ ਜਿਹੜੇ ਡਾਕਟਰ ਸਾਹਿਬ ਨੇ ਦੱਸੇ ਆ, ਇਹਨਾਂ ਵੱਲ ਧਿਆਨ ਦਿਓ ਤਾਂ ਕਿ ਸਾਡਾ ਤੇ ਸਾਡੇ ਪਸ਼ੂਆਂ ਦਾ ਨੁਕਸਾਨ ਨਾ ਹੋਵੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਵੇਖਦੇ ਰਹੋ DD Punjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਹਿੰਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ ਜੀ ਡਾਕਟਰ ਸਾਹਿਬ, ਜੈ ਹਿੰਦ ਜੀ, ਜੈ ਹਿੰਦ।